ਹੁਣ
ਮਾੜੇ ਜਿਹੇ ਫੋਨ ਪਰ ਲਿਖ ਲਓ, ਫੋਨ ਪਰ ਲਿਖ ਲਓ।
ਤਰਤਾਲੀ ਹੋਏ ਹੋਣੀ ਹੈ ਮਗਰ।
ਬਿਆਲੀ।
ਤਰਤਾਲੀ ਤਰਤਾਲੀ ਹੋਊਗੀ, ਥੱਲੇ ਵੀ ਤਰਤਾਲੀ, ਉੱਪਰ ਵੀ ਤਰਤਾਲੀ।
ਚਲੋ ਤਰਤਾਲੀ ਤਰਤਾਲੀ ਲਿਖੋ।
ਬਸ ਤਰਤਾਲੀ ਯਾਦ ਰਹਿ ਜਾਣਾ।
ਲੈ ਐ ਐ ਐ ਐ ਐ।
ਦਸ ਵੀ ਦੇ ਦੇ ਕੋਈ ਲਿਖਣੇ ਨਹੀਂ।
ਫੋਨ ਪਰ ਲਿਖ ਦਈ ਮੈਂ ਦੱਸ।
ਪੈਨ ਉੱਥੇ ਵੀ ਆਈ।
ਇਹ ਹੈਗਾ ਸਤਵੰਜਾ।
ਇਹ ਇੱਕ ਮਿੰਟ ਜੀ, ਇਹ ਹੁਣ ਲਾਓ।
ਸਤਵੰਜਾ ਤੇ ਪਲੱਸ ਕਹਾਂ ਕਰ ਕਿੰਨਾ? ਸਤਵੰਜਾ ਪਲੱਸ ਕਹਾਂ ਕਰ ਇੱਕ ਨਹੀਂ ਯਾਰ, ਹਾਂ ਉਂਗਲੀ ਨੂੰ ਬਲੇਡ ਦੇ ਦੋ ਇਹਨੂੰ, ਬਲੇਡ ਦੇ ਦੋ।
ਨਿਸ਼ਾਨੀ ਤਾਂ ਲੱਗੀ ਨਹੀਂ।
ਕੋਈ ਨਾ, ਆ ਕੋਈ ਨਾ, ਐਸਟੀਮੇਟ।
ਸਤਵੰਜਾ ਤਿੰਨ ਕਰ ਗਿਆ
ਸਤਵੰਜਾ ਤੇ ਤੇਰਾਂ।
ਉਹ ਨਹੀਂ ਜੀ, ਗਲਤ ਹੋ ਜਾਣਾ ਮਾਸੀ ਜੀ, ਖੜ ਜਾਓ ਇੱਕ
ਸੱਤਰ, ਸਤਵੰਜਾ ਤੇ ਤੇਰਾਂ ਸੱਤਰ,
ਕੀ ਗੱਲ ਹੋ ਗਈ?
ਇੱਕ ਉਹ ਨਹੀਂ ਜੀ, ਇੱਕ ਮਿੰਟ, ਗਲਤ ਹੋ ਜਾਣਾ।
ਸੱਤਰ ਇੰਚ ਹੋ ਗਿਆ।
ਕਿਵੇਂ ਹੋ ਜਾਣਾ?
ਇਹ ਹੁਣ ਲਾਓ, ਇੱਕ ਹੱਥ ਰੱਖ ਲਓ ਉੱਥੇ।
ਤਾਂ
ਛੱਡ ਦੇ ਯਾਰ ਇਹਨੂੰ, ਕਿ ਮਿਲ ਮਿਲ- ਮਿਲਣਾ ਆਉਂਦਾ ਨਾ, ਛੱਡ ਦੇ,
ਐਦਾਂ ਨਹੀਂ, ਐਦਾਂ ਕਰਕੇ
ਇਹ ਮੈਨੂੰ
ਛੱਡ ਦੇ।
ਐਦਾਂ ਲਾ ਲਓ,
ਤਾਂ ਘਰ ਚ ਕੁਛ ਨਹੀਂ ਆਉਂਦਾ,
ਹਾਂ,
ਐਦਾਂ ਕਰਕੇ।
ਤੁਹਾਨੂੰ ਪਤਾ ਮੈਂ ਟੇਲਰ ਆ।
ਇਹ ਹੋ ਗਿਆ ਸੰਤਾਲੀ, ਤੇਰਾਂ ਹੀ ਹੋ ਗਿਆ।
ਲੈ ਜਾ ਮਾਸੀ, ਫਿਰ ਸਾਡੇ ਸੂਟ ਸਿਉਣੇ ਵਾਲੇ ਪਏ।
ਬਸ ਫੇਰ ਨਹੀਂ ਆਉਂਦੇ।
ਸਤਵੰਜਾ ਤੇ ਤੇਰਾਂ ਸੱਤਰ ਹੋ ਗਏ।
ਸੱਤਰ।
ਸੱਤਰ ਹੋ ਗਏ ਜੀ।
ਸੱਤਰ ਸੱਤਰ ਤੇ ਇਹ ਹੋ ਗਈ ਤੇਰੀ।
ਪਿੱਛੇ ਢੋ।
ਇਹਦੀ ਢੋ ਹੈਗੀ ਆ
ਯਾਰ ਉਹਨਾਂ ਨੇ ਇਕੱਠਾ ਕੱਪੜਾ ਲੈਣਾ ਜਾਸਮੀਨ, ਉਹ ਤੈਨੂੰ ਆਪਣੇ ਆਪ ਕਟਿੰਗ ਕਰਨੀ ਪੈਣੀ, ਗੱਲ ਇਹ ਮੁੱਕਦੀ ਹੈ।
ਤੀਹ ਵਾਲਾ।
ਉਹ ਇੱਥੇ ਹੀ ਬੁਲਾ ਕੇ ਕਰਾਉਣਾ ਪੈਣਾ ਉਹਨੂੰ ਤੇ ਫਿਰ।
ਤੀਹ।
ਨਹੀਂ, ਉਹ ਆਪ ਦੇ ਦਿੰਦੇ ਆ, ਆਪੇ ਕੈਂਚੀ ਨਾਲ ਕੱਟਣਾ ਪੈਂਦਾ ਹੈ, ਕੈਂਚੀ ਮਾਰਨੀ ਪੈਂਦੀ ਕੈਂਚੀ।
ਹਾਂ, ਆ ਸੀਟ ਇਹਨਾਂ ਵਾਲਾ ਤਾਂ ਸੀਟਾਂ ਵਾਲਾ ਤਾਂ ਉਹੀ ਮਿਲ ਜਾਣਾ।
ਆ
ਕੈਂਚੀ।
ਨਹੀਂ, ਮੇਰੇ ਕੋਲ ਪਿਆ ਤਾਂ ਯਾਰ,
ਨਹੀਂ, ਨਾਲੇ ਕਹਿੰਦਾ ਕੱਪੜਾ ਲੈ ਕੇ ਨਾ ਉਹ ਕੱਪੜਾ ਨੂੰ ਹੈ ਤੇ।
ਯਾਰ ਪਤਾ ਨੀ ਤੇਰੇ ਕੋਲ ਕਿਹੜਾ ਕੱਪੜਾ ਦਾ, ਕਿਹੜਾ ਤੂੰ ਕੱਪੜਾ ਵੇਚਣ ਲੱਗ ਗਿਆ।
ਮੇਰੇ ਚਿੱਟੇ ਕੁੜਤੇ ਪਜਾਮੇ ਦਾ ਕੱਪੜਾ ਪਿਆ ਤਾਂ।
ਆ ਦੇਖਿਓ।
ਆ ਸਾਰੀ ਦਾ ਨਹੀਂ ਹੋਣਾ, ਅਲੱਗ ਅਲੱਗ ਹੋਣਾ।
ਸਾਰੀ ਦਾ ਨਹੀਂ ਹੋਣਾ ਜੀ ਮਾਸੀ, ਇਹ ਅਲੱਗ ਅਲੱਗ ਹੋਣਾ। ਹਾਂ, ਗ-
ਇਹਨਾਂ ਨੂੰ ਰਹਿਣ ਦਿਓ ਬਾਬਾ, ਤੁਸੀਂ ਸਾਨੂੰ ਉਹਨਾਂ ਨੇ ਦੁਕਾਨਦਾਰਾਂ ਨੇ ਵੀ ਕਹਿਣਾ ਸਾਲੇ ਕਿਹੜੇ ਸੋਫੇ ਬਣਾ ਲਏ ਤੁਸੀਂ ਇਹੋ ਜਿਹੇ।
ਛੱਤੀ ਛੱਤੀ ਛੱਤੀ।
ਮਾਸੀ ਦਾ ਵੀ ਅੱਜ ਨਾਪਣ ਨੂੰ ਦਿਲ ਨਹੀਂ ਕਰਦਾ ਲੱਗ।
ਗਲਾਈ ਇਹਦੇ ਇਹਦਾ ਇਹਦਾ ਗਲਾਈ ਲਿਖ ਐਂ ਜੈਸਮੀਨ, ਲਿਖੇ ਦਾ ਕੋਈ ਫਾਇਦਾ ਨਹੀਂ।
ਗੋਲ।
ਹਾਂ, ਪਤਾ ਵੀ ਲੱਗੇ ਵੀ ਕਿਹੜੀ ਚੀਜ਼ ਦੀ ਅਹ, ਲੰਬਾਈ।
ਇੱਧਰੋਂ ਫੜੋ ਫਿਰ।
ਇਹ ਤਾਂ ਮੁੱਲ
ਮਾਸੀ, ਉਹ ਗਲਾਈ ਵਾਲੇ ਦੀ ਢੋ ਕਿੰਨੀ ਆ?
ਛੱਤੀ। ਓ ਯਾਰ ਖੜ ਜਾ, ਓ ਯਾਰ ਤੂੰ ਕੈਂਚੀ ਟੇਪ ਖਿੱਚੀ ਜਾਂਦਾ।
ਢੋ ਵੀ ਛੱਤੀ ਆ।
ਖੜ ਵੀ।
ਗਾੜੀ ਚਾਰ ਉਂਗਲਾਂ ਲਿਖ ਲਓ।
ਚੱਕ ਚਾਰ ਉਂਗਲ ਅੱਗੇ ਹੋਣਾ, ਚਾਰ ਇੰਚ ਹੋਰ ਹੋਣਾ ਅੱਗੇ।
ਬਸ ਚਾਰ ਉਂਗਲ ਹੋਰ ਆ ਜੀ, ਤ- ਤਿੰਨ ਕੁ ਇੰਚ, ਸਾਢੇ ਤਿੰਨ।
ਕਿੰਨਾ?
ਚਾਰ ਲਾ ਲਾ, ਚਾਰ ਇੰਚ।
ਕਿੰਨਾ ਹੋ
ਇਹ ਕਿੰਨਾ?
ਛੱਤੀ ਚਾਰ ਚਾਲੀ,
ਸਤਵੰਜਾ ਤੇ ਸਤਵੰਜਾ ਤੇ
ਚਾਲੀ।
ਸਤਵੰਜਾ ਤੇ ਚਾਰ ਇਕਾਹਠ।
ਸਤਵੰਜਾ ਤੇ ਚਾਰ ਹੋ ਗਏ ਆਪਣੇ ਇਕਾਹਠ ਜੀ।
ਇਹਦਾ ਤਾਂ ਇਕਾਹਠ ਹੋ ਗਿਆ, ਉਹਦੀ ਉਹ ਕਿੰਨੀ ਆ?
ਜੱਟਾਂ ਦੀਆਂ ਤਾਂ ਉਂਗਲਾਂ ਚੱਲਦੀਆਂ, ਚਾਰ ਉਂਗਲਾਂ ਤੇ ਇੱਕ ਗਿੱਟ।
ਇਕਾਹਠ। ਚਾਰ।
ਇਹਦੀ ਚੁਤਾਲੀ,
ਲੈ
ਥੋੜਾ ਜਿਹਾ ਇੱਧਰ ਤਾਂ ਕੱਢੂਗੇ ਬਾਹਰ ਨੂੰ, ਪੂਰੇ ਪੂਰੇ ਰੱਖਣਾ।
ਪੰਤਾਲੀ ਮੰਨ।
ਇਹਨੇ ਘੁੰਮਣਾ ਦੂਏ ਪਾਸੇ ਨੂੰ।
ਪੰਤਾਲੀ ਹੈ ਇਹ।
ਪੰਤਾਲੀ ਨਹੀਂ, ਉਹ ਉੱਥੇ ਵੀ ਲਾ ਉਹਨੂੰ ਨਾਲ।
ਦੇਖੋ ਪੰਤਾਲੀ ਹੈ।
ਜਿੱਦਾਂ ਏਦਾਂ ਨਹੀਂ ਮਾਸੀ ਜੀ।
ਆ ਜਾ ਆ ਜਾ।
ਸਾਰੇ ਸਾਰੇ ਬੋਲਣ ਜੋਗਾ ਕਰਨ ਜੋਗਾ ਕੋਈ ਵੀ।
ਕਰਦਾ ਕੋਈ ਵੀ ਨਹੀਂ, ਕਰ ਲੋ।
ਨਹੀਂ
ਮੈਂ ਕੀ
ਜਾ ਇਹ ਕਰ।
ਤੇ ਟੇਲਰ ਸਾਹਿਬ ਦਾ ਲਹੂ ਪੀ ਲਿਆ ਤੁਸੀਂ।
ਨਹੀਂ ਦੱਸਾਂ ਕਿਆ ਨਾ,
ਟੇਲਰ ਨੇ ਬਸ ਇੱਕ ਚੀਜ਼ ਲੈਣੀ ਸੀ, ਉਹ ਵੀ ਲੈ।
ਸਮਝੋ, ਟੇਲਰ ਨੂੰ ਦੋ ਸੂਟ ਦੇਣੇ ਆਪਾਂ ਸਿਉਣੇ ਨੂੰ।
ਪਾਪਾ ਜੀ, ਅੰਕਲ ਬੁਲਾਉਂਦੇ, ਬਾਹਰ ਜਾਇਓ।
ਟੇਲਰ ਸਾਹਿਬ ਦਾ।
ਜੇ ਕੋਈ ਨੁਕਸ ਕੱਢਿਆ ਇੱਥੇ ਵੜ ਕੇ ਕੁੱਟ ਦੇਣੀ ਆ, ਸਿਉਂ ਦਾਂਗੀ।
ਵੈਸੇ ਜਾਸਮੀਨ ਦਾ ਤਾਂ ਮੈਂ ਸਿਉਂਦਾ ਨਹੀਂ ਕਿਉਂਕਿ ਇਹ ਤਾਂ ਮੇਰਾ ਨਾਪ ਹੈ ਇਹਦਾ।
ਹਾਂ, ਇੱਧਰ ਨੂੰ, ਹਾਂਜੀ ਹਾਂਜੀ।
ਤੇਰਾ ਨਾਪ ਤਾਂ ਚੱਕਰ ਜਿਹਾ ਨਾ ਪੈ ਜਾਵੇ, ਮੋਢਾ ਮੋਢਾ ਤਾਂ ਨਹੀਂ ਟੇਢਾ।
ਦੀਦੀ ਦਾ ਤੇਰੇ ਨਾਲ ਵੀ ਖੁੱਲਾ ਹੁੰਦਾ ਨਾ।
ਦੇਖੀ ਪੁੱਤ, ਪਿੱਛੇ ਨੂੰ ਹੋ।
ਖੜ ਜਾ, ਮੋਢੇ ਮੋਢੇ ਤੇ ਕਾਣ ਕੂਣ ਜਾਣੀ ਦੇਖਣਾ ਪੈਣਾ ਕਿਉਂਕਿ ਮੇਰੇ ਤੋਂ ਨਾ ਕਈ ਵਾਰ ਦੀਦੀ ਦਾ ਮੋਢਾ ਵੀ ਗਲਤ ਹੋ ਜਾਂਦਾ।
ਉਹ ਦੇਖੋ ਚਾਚਾ ਜੀ ਨੇ ਹੁਣ ਬਣਾਈ ਗੱਲ। ਉਹ ਹੁਣ ਹੁਣ ਚਾਚਾ ਜੀ ਨੇ
ਕੋਈ ਨਾ ਮਾਸੀ, ਤੈਨੂੰ ਅਸੀਂ ਦੋ ਸੌ ਵਾਲਾ ਸੂਟ ਦੇਣਾ ਸਿਉਣੇ ਨੂੰ।
ਓਏ ਚੁੱਪ ਕਰੋ, ਚੁੱਪ ਕਰੋ, ਸੀਰੀਅਸ ਉਧਰ।
ਬਾਹਠ,
ਹੱਥ ਤੇਰੀ ਦੀ
ਬਾਹਠ ਤੇ
ਇੰਨਾ ਵੱਧ ਗਿਆ, ਇੰਨਾ ਵੱਧ ਗਿਆ।
ਦਸ, ਬਹੱਤਰ।
ਪਹਿਲਾਂ ਤਾਂ ਤਰਤਾਲੀ ਤਾਂ ਇਹਦਾ ਬਹੱਤਰ ਕਰਤਾ, ਇਹ ਤਾਂ ਕੱਲੇ ਦਾ ਉਹ ਟੇਬੜੇ ਦਾ ਨਹੀਂ ਹੈਗਾ ਇੰਨਾ ਸਾਲੇ ਟੇਲਰ ਦਾ ਆ ਦੱਸੀ
ਹੈ ਪਿੱਛੇ ਤੇ ਕਾਹਨੂੰ ਲੜਨਾ।
ਉਹ ਖੜ ਜਾਓ ਇੱਕ ਮਿੰਟ।
ਐਦਾਂ।
ਇਹ ਜੀ ਬਹੱਤਰ
ਉਹ ਠੀਕ, ਉਹ ਨਾ ਪੰਜਾਹ ਤਾਂ ਹੋਰ ਬਾਹਠ ਰਹਿ ਗਿਆ, ਬਾਹਠ ਰਹਿ ਗਿਆ।
ਤੇ ਸੱਤਰ ਤਾਂ ਇਹਦਾ ਨਹੀਂ ਹੋਣਾ, ਇਹਦਾ ਬਾਟ ਕੱਲੇ ਦਾ ਕਰਤਾ, ਇਹ ਤਰਤਾਲੀ ਹੈ।
ਉਹ ਤਰਤਾਲੀ ਤਰਤੂਲੀ ਨਹੀਂ ਹੈਗਾ।
ਓ ਯਾਰ ਐ ਨਹੀਂ ਘੁੰਮ ਕੇ ਆਉਂਦਾ
ਕੱਪੜੇ ਨੇ ਪਿੱਛੇ ਤੇ ਤਾਂ ਉੱਪਰ ਤੇ ਮੂਹਰੇ ਨੂੰ ਕਰਨੀ ਹੈ।
ਹਾਂ ਮਾਸੀ, ਐਹੀ ਰਖਾ ਹੋਣਾ ਗੋਲ ਗੋਲ
ਯਾਰ। ਓਹੋ, ਸਿਰਫ ਉਹਨਾਂ ਨੇ ਆਹ ਚੀਜ਼ ਦੇਖਣੀ ਹੈ, ਕੱਪੜਾ ਤਾਂ ਮੂਹਰੇ ਨੂੰ ਗਿਰਨੇ ਵਾਲਾ ਹੁੰਦਾ ਹੀ ਹੁੰਦਾ।
ਕੱਪੜੇ ਨੇ ਤਾਂ ਪਿੱਛੇ ਤਾਂ ਕਰਨੀ। ਉਹ ਫਿਰ ਕੌਣ ਕਰ?
ਕਿਉਂ ਦਾ ਉਹ ਪੀਣ ਲੱਗਿਆ ਹੋਇਆ।
ਉਹ ਬਾਈ, ਤੁਸੀਂ ਜਿੱਕਣਾ ਥਾਤੇ ਲਿਆਓ ਉਹਦੇ ਲਿਆਇਓ।
ਤੇ ਕਾ ਵੇਲੇ ਹੀ ਘਰੇ ਬੁਲਾ ਲਓ।
ਇੱਥੇ ਸਾਲੇ ਹੋਰ ਕਲੇਸ਼ ਖੜਾ ਹੋਣਾ ਕੋਈ।
ਜੈਸਮੀਨ ਇਹਨਾਂ ਦੇ ਡਬਲ ਡਬਲ ਲਿਖ ਲੈਂਦੀ ਕਿਉਂਕਿ ਇਹਦੀ ਵੀ ਲੰਬਾਈ ਉਨੀ ਆ।
ਲਿਖ ਲੈ।
ਉਹ ਯਾਰ, ਉਹਨਾਂ ਨੇ ਆਪੇ ਕੱਢ ਦੇਣਾ ਥੁੱਤ, ਉਹਨਾਂ ਨੇ ਸਾਰਾ ਪਤਾ ਉਹਨਾਂ ਨੂੰ।
ਤੂੰ ਉਹਨਾਂ ਦੀ ਇੰਨਾ ਹੀ ਨਹੀਂ ਦੱਸਣਗੇ ਦੇਖਾਂ।
ਉਹ ਨਿਆਣੇ ਨਹੀਂ ਹੈਗੇ ਉਹ।
ਅੱਛਾ,
ਹਾਂ,
ਇਹਨਾਂ ਦੇ ਕਵਰ
ਇਹਨਾਂ ਦੇ ਕਬਰ ਵੀ ਲਿਆਉਣੇ ਪੈਣੇ ਆ ਗੱਦੀਆਂ ਜੀਆਂ ਤੇ ਸਰਾਣੇ ਵੀ ਮਿਲ ਲੋ।
ਇਹਨਾਂ ਦੇ ਤਾਂ ਦੇਖਣੇ ਪੈਣੇ ਨਾ।
ਉਹ ਯਾਰ, ਇਹ ਤਾਂ ਕਵਰ ਤੁਸੀਂ ਘਰ ਸੀ ਲੋ, ਦੋ ਜਣੀਆਂ ਹੈਗੀਆਂ।
ਐ ਕਰ ਗੱਡੀ 'ਚ ਸਰਾਣੇ ਸੱਟ ਸਾਰੇ।
ਰੋਟੀ ਤਾਂ ਸਾਡੀ ਮਸਾਂ ਬਣਦੀ ਆ, ਗੱਦੀਆਂ ਤਾਂ ਅਸੀਂ ਸਾਰੀਆਂ ਸਿਉਣੀਆਂ।
ਆ ਹੈਗੀ ਉਨੱਤੀ ਲੰਬੀ ਗੱਦੀ।
ਤੀ ਆਹ ਮੈਂ ਕਹਿੰਦੀ ਦੋ ਚੱਕ ਲੈ ਜਾਓ ਬਸ ਸਰਾਣੇ ਨਾਲ।
ਆ
ਸੈਂ
ਆ ਵੀ
ਆ ਚੱਕ ਲਓ ਇੱਕ ਇੱਕ।
ਆਹਾ
ਸੈਂਪਲ ਦੇ ਤੌਰ ਪਰ ਇੱਕ ਇੱਕ ਰੱਖ ਲਓ।
ਬਸ ਇੱਕ ਨਹੀਂ, ਬਸ ਇੱਕ ਆ, ਇੱਕ ਆ, ਇੱਕ ਉਹ ਚੱਕ ਲਓ ਬਸ।
ਨਹੀਂ ਚੱਲ ਸਰਾਣੇ ਦਾ ਚੱਕ ਲੂੰਗੇ। ਨਹੀਂ ਉਹ ਤਾਂ ਠੀਕ ਆ,
ਟੇਬਲ ਦਾ ਕੱਪੜਾ ਛੱਤੀ ਆ।
ਉਹ ਤਾਂ ਠੀਕ ਆ, ਬਾਜ਼ਾਰ ਮਾ ਕੌਣ ਚੱਕੀ ਫਿਰੂਗਾ।
ਮੈਂ ਵੀ ਲੈ ਕੇ ਆਉਣਾ ਜੀ ਟੇਬਲ ਦਾ ਕੱਪੜਾ।
ਆਇਆ ਕਰ ਤੂੰ ਟੈਂਪੂ ਘਰ ਬੁਲਾ, ਸਾਲਾ ਸੈੱਟ ਲੱਦ ਲੈ ਚੱਲ। ਉਹਨਾਂ ਨੂੰ ਕਹਿੰਦੇ ਕੱਪੜਾ ਦੇ ਦੋ, ਇਹਦੇ ਨਾਪ ਦਾ ਸਾਨੂੰ।
ਸੋ ਸੋਫਾ ਹੀ ਰੱਖੋ ਵਿੱਚ।
ਸੋਫਾ ਹੀ ਲੱਦ ਲਓ, ਹੋਰ ਕੀ ਕਰਨਾ।
ਮਾਸੀ ਆਹ ਬੜੇ ਦੀ ਫੋਟੋ ਖਿਚਾ ਮੜੇ ਜੀ, ਇੰਚੀ ਟੇਪ ਲਾ ਕੇ ਭਾਈ ਨੇ ਆਪੇ ਸਮਝ ਲੈਣਾ।
ਆ ਬਾ ਬਾ ਨਾਲ ਕਹਿੰਦੀ ਫੋਟੋ ਕਰਾ, ਇਹਨੇ ਕਿਹਾ ਨਹੀਂ ਫੋਟੋ ਕਰਾ।
ਇਹ ਇੰਚੀ ਟੇਪ ਲਾ ਕੇ, ਇੰਚੀ ਟੇਪ ਲਾ ਕੇ ਆਪੇ ਭਾਈ ਨੇ ਸਮਝ ਲੈਣਾ।
ਨਹੀਂ, ਇੰਚੀ ਟੇਪ ਲਾ ਕੇ ਫੋਟੋ ਖਿੱਚ ਲਓ। ਹਾਂ, ਇਹ ਵੀ ਗੱਲ ਠੀਕ ਆ।
ਐਂਟੀ ਟੇਪ ਲਾ ਕੇ
ਆਹੋ ਜੇ ਨਾਲ
ਕਿਉਂਕਿ ਕੱਪੜਾ ਪੂਰਾ ਨਹੀਂ ਲੈ ਹੋਣਾ, ਥੋੜਾ ਬੱਧਾ ਲੈ ਹੋਣਾ।
ਹੋ।
ਉਹਨੇ ਆਪੇ ਸਮਝ
ਉਹ ਉਹਨਾਂ ਨੇ
ਇਹ
ਲੈਣਾ ਨਾ।
ਆਪੇ ਭੇਜ ਦੇ ਦੇਣਾ,
ਭੈਣੇ ਜਿੱਪ ਵਾਲੇ ਕਬਰ ਆਉਂਦੇ ਆ
ਇਹ ਮਾਸੀ ਚੜਾਈ,
ਉਹ ਉਹਨਾਂ ਨੇ ਆਪੇ ਦੇ ਦੇਣਾ ਜਿਹੋ ਜਿਹਾ ਉਹਨਾਂ ਰੋਜ਼ ਦਾ ਕੰਮ ਆ।
ਯਾਰ, ਚੜਾਈ ਵੀ ਲਈ ਦੀ ਹੁੰਦੀ ਆ।
ਮਾਸੀ ਉਹ ਦੇਖੂਗਾ ਨਹੀਂ ਅਗਲਾ ਹੁਣ।
ਸਤਾਰਾਂ ਉਹ
ਤਾਰਾ
ਚੱਲ ਆ ਵੀ ਹੋ ਗਿਆ, ਮਾੜੇ ਜਿਹੇ
ਛੋਟੀਆਂ ਵੀ ਚੱਕ ਲਿਆ ਹੁਣ।
ਆਹ ਆ ਵੀ ਉਹ
ਕਰਿਓ, ਆ ਵੀ ਚੱਕੋ।
ਆ ਇਹਨਾਂ ਵੀ ਚੱਕਣੀਆਂ ਤੇ ਸਟੂਲੀਆਂ
ਕਰ ਲੋ।
ਇਹ ਹਾਂ ਸਨੈਟੀਆਂ ਵੀ ਤਾਂ ਰਹਿੰਦੀਆਂ
ਆਹੋ ਸਟੈਨੀਆਂ ਸਨੈਟੀਆਂ।
ਸਟੈਨੀਆਂ।
ਸੇਫਟੀ ਹੁੰਦੀ ਆ, ਸੇਫਟੀ।
ਇੱਕੀ
ਓ ਨੂਰੂ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਪੁੱਤ, ਬੁਲਾਈ ਸਤਿ ਸ਼੍ਰੀ ਅਕਾਲ।
ਉੱਨੀ।
ਸਤਿ ਸ਼੍ਰੀ ਅਕਾਲ ਜੀ, ਪੱਪ ਕਰ ਦੇਖ।
ਉਹ ਵੀ ਲੈ ਗਈ ਚੁੰਮਕ ਜੀ, ਇੱਕ ਹੋਰ ਪਰਲੇ ਪਾਸੇ।
ਆਏ ਹਾਏ,
ਬੈਠੀ ਆ ਉਧਰ ਮਰ ਜਾਂਦੀ ਆ ਬੈਠੀ। ਤੇਰਾਂ,
ਇੱਧਰ ਵੀ ਤੇਰਾ ਵੱਧ ਗਈ ਇੱਧਰ।
ਚੌਦਾਂ। ਉਹ ਦੇਖ ਲੈ ਕਿੱਥੇ ਪੈ ਗਈ।
ਸਤਿ ਸ਼੍ਰੀ ਅਕਾਲ ਬੁਲਾ, ਬੁਲਾਓ ਸਤਿ ਸ਼੍ਰੀ ਅਕਾਲ।
ਆ ਲੈ ਸਟੈਨੀਆਂ ਲੈ।
ਪੱਪ ਨਹੀਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਪੱਪ ਕਰਦੇ ਹੋ।
ਨਹੀਂ, ਮੈਂ ਮਰ ਜਾ, ਸਕੂਲੀ ਨਹੀਂ ਆਉਂਦਾ ਨਾਮ ਵੀ ਦੇਖਣਾ ਪੈਣਾ।
ਆਏ ਹਾਏ, ਇੱਕ ਹੋਰ ਕਰ ਦੇ, ਇੱਕ ਹੋਰ ਪੱਪ ਕਰੋ।
ਆ ਤਾਂ ਪਾਪਾ ਪਾਪਾ ਹੋ ਗਈ।
ਇਹ ਹੈਗੀ ਆ ਸਤਾਰਾਂ,
ਨੂਰੂ ਸਾਡਾ ਗਿਰ ਗਿਆ ਜੀ, ਛੱਟ ਲੱਗ ਗਈ ਨੂਰੂ ਦੇ ਸਾਡੇ ਤੇ। ਆ ਦੇਖੋ,
ਉਧਰੋਂ ਵੀ ਸਤਾਰਾਂ ਹੀ ਆ।
ਇਹ ਸਾਡਾ ਬੱਗਾ ਸ਼ੇਰ ਆ ਉਹ, ਪਰ ਸਿਆਣ ਦਾ ਨਹੀਂ ਹੈ ਇਹ।
ਲਿਆ ਤੇਰਾ ਨਾਮ ਲੈ ਲਾ। ਖੜੇ ਖੜੇ ਹਾਂ, ਤਾਈ ਪਤਾ ਲੱਗਣਾ।
ਆ ਵੀ ਆ ਵੀ ਕਰੀਆਂ ਵੀ।
ਲੈ ਤਾਂ ਲਿਆ ਇਹਦਾ ਮਰ ਜਣੀ ਦਾ ਦੇਖੀ, ਇੱਕ ਵਾਰ ਚ ਨਾਪ ਨਹੀਂ ਲਿਖਦੀ।
ਆ ਹੈ, ਦੇਖ ਲੈ ਇੱਕ ਵਾਰ
ਲੈ ਛੱਤੀ ਵਾਰ ਵਾਰ ਕਹਾਈ ਜਾਂਦੀ।
ਥੱਲੇ ਨੂੰ ਲੰਬਾ ਦਿਖਾਓ ਕਿੰਨਾ ਕੁ।
ਓਹੋ ਭੈਣੇ, ਇੰਨਾ ਕਿ ਕਵਰ ਹੁੰਦਾ ਉਹ, ਹੁਣ ਤਾਂ ਇੱਥੇ ਤੱਕ ਤਾਂ ਨਹੀਂ ਕਿਉਂ
ਇੱਕ ਨਵੇਂ ਕਵਰ ਆਉਣ ਲੱਗ ਗਏ, ਇੱਕ ਇੱਕੇ ਹੁੰਦੇ ਆ ਉਹ।
ਯਾਰ। ਉਹ ਮੋਮੀ ਕਾਗਜ਼ ਦਾ ਕੋ ਵੀ ਕਾਗਜ਼ ਹੁੰਦਾ
ਉਹ ਤਾਂ ਠੀਕ ਹੈ, ਮੈਨੂੰ ਰੱਜੀ ਦੀਦੀ ਦੱਸ ਦੇ ਤੇ ਕਹਿੰਦੇ ਇੱਕੇ ਇੱਕੇ ਬਣ ਜਾਂਦਾ ਉਹ।
ਹਾਂ,
ਐ ਥੋੜੀ
ਜਿਵੇਂ ਹੁਣ ਆਪਾਂ ਤੁਸੀਂ ਕਹਿੰਦੇ ਵੀ ਇਹਦਾ ਲੈਦਾ ਬਣ ਜਾਣਾ, ਮੰਨ ਲਾ ਇਹਦਾ ਲੈਦਾ ਬਣ ਜਾਣਾ।
ਪੂਰੇ ਢੱਕ ਕੇ ਬਣ ਜਾ।
ਓਹੋ, ਜਾ ਕੇ ਪਤਾ ਲੱਗਦਾ ਹੈ, ਹੁੰਦੇ ਕਈ ਤਰ੍ਹਾਂ ਦੇ ਆ।
ਉਹ ਸਟਿਚਿੰਗ ਕਰਾਉਣੇ ਪੈਂਦੇ ਆ।
ਗਾਹਾਂ ਆਪਾਂ ਨੂੰ ਪੈਸਾ ਵੀ ਦੇਖਣਾ ਪੈਂਦਾ, ਗੇਦ ਚ ਸਭ ਚੀਜ਼ ਮਿਲਦੀ ਆ।
ਹੂੰ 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 ਚਲੋ
ਹਾਂ, ਇਹ ਵੀ ਗੱਲ ਠੀਕ ਹੈ ਜੀ।
ਵਾਟਰ ਪ੍ਰੂਫ ਆ,
ਹੂੰ,
ਵਾਟਰ ਪ੍ਰੂਫ
ਸਾਰਾ ਕੁਝ ਆਉਂਦਾ,
ਅਸੀਂ
ਹਾਂ।
ਪੈਸਾ ਵੀ ਦੇਖਣਾ ਪੈਂਦਾ।
ਅਸੀਂ ਕਿਹੜਾ ਮੀਂਹ ਚੜਾਉਣੇ ਆ।
ਪਰ ਸਾਡੇ ਪੁੱਤ ਭੈਣੇ ਅਲੱਗ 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 ਆ ਅਸੀਂ ਬਈ।
ਨਹੀਂ ਗੱਲ ਗੱਲ ਮਾਸੀ ਦੇ ਕਹਿਣ ਦੀ ਆਏ ਆ ਵੀ ਆਪਣੀ ਜੇਬ ਵੀ ਦੇਖੋ ਭਾਈ।
ਗੱਲ ਇਹ ਆ,
ਹਾਂ,
ਉਧਰ ਰੀਤ ਵੀ ਦੇਖਦੀ ਆ, ਰੀਤ ਵੀ ਦੇਖਦੀ ਆ ਸਕੂਲ
ਜੇ ਐਵੇਂ ਵੀ ਲੈ ਲੂੰਗੇ ਤਾਂ ਵੀ ਠੀਕ ਆ। ਇੱਕ ਵੱਜ ਗਿਆ ਤਿੰਨ ਵਜੇ, ਰੀਤ ਨੇ ਮੇਰੇ ਨਾਲ ਰੋਪੜ ਜਾਣਾ, ਮੇਰਾ ਪਰਸ ਖੋ ਗਿਆ।
ਚਲੋ।
ਚਲੋ ਚੱਲੀਏ ਫਿਰ।
ਚਲੋ ਚਲੋ।
ਆਉਂਦੀਆਂ ਹੀ ਨਹੀਂ।
ਗਾਹਾਂ ਨੂੰ ਕਰ ਪੈਰ।
ਲਓ ਜੀ, ਪਹੁੰਚ ਗਏ ਬਾਜ਼ਾਰ 'ਚ। ਆਉਂਦੀ ਸਾਰ ਆਉਂਦੀ ਸਾਰ ਡਿਮਾਂਡਾਂ ਸ਼ੁਰੂ।
ਫਸ ਗਿਆ ਤੇ ਛੋਟੀ
ਛੋਟੀ ਐ।
ਕਿਹੋ ਜੀ ਨੀਤ ਪਾਈ ਦੇਖ ਲਾ ਤੁਸੀਂ, ਕਿਹੋ ਜੀ ਨੀਂਦ ਪਾਈ, ਛੋਟੀ ਆ।
ਹੈਂ, ਲੈ ਦੱਸ,
ਉਹ ਆ ਜਾਣਾ ਹੀ, ਠਹਿਰ ਕੇ ਦੇਖ ਲਿਓ।
ਆਹ ਪਾ ਕੇ ਦੇਖ ਲਓ,
ਜਾਇਓ, ਆ ਜਾਓ, ਵਾਪਸੀ ਆ ਜਾਓ।
ਮੂਰੇ ਤੇ ਹੀ ਅਹ, ਅੰਗੂਠਾ ਉਹ ਆ ਨਾ ਜੀ।
ਆਵੇ ਵਾਪਸੀ ਆ ਜਾਓ, ਦੇਖ ਲਿਓ, ਮੁੰਡਾ ਆ ਜਾਣਾ।
ਆਹ ਪਾ ਕੇ ਦੇਖ।
ਮੁੰਡੇ ਨੇ ਆ ਜਾਣਾ ਅੰਕਲ ਕਹਿੰਦਾ।
ਦਸ ਵਜੇ ਤੱਕ ਆ ਜਾਊਗਾ, ਆ ਜਾਓ।
ਮੈਂ ਤੁਹਾਨੂੰ ਦੱਸਾਂ ਮੈਂ ਕਿਆ ਤੇ ਲੈਣਾ ਚਾਹੁੰਦੀ ਸੀ, ਮੈਂ ਤੇ ਰਵਿੰਦਰ ਨੇ ਹੁਣ ਕਿਤੇ ਜਾਣਾ ਹੈ, ਤਾਂ ਕਰਕੇ ਫਿਰ
ਕਿੰਨੀ ਸੋਹਣੀ ਹੈ ਨਾ ਇਹ।
ਜਾਣਾ ਏ, ਪਰ ਉਹ ਟਾਈਮ ਪਰ ਦੱਸਿਆ ਜਾਊਗਾ ਸਰਪ੍ਰਾਈਜ਼।
ਕੀ ਰੇਟ ਹੈ ਇਹਦਾ?
ਤਾਂ ਹੀ ਤਾਂ ਕਹਿਣੀ ਆ ਮੈਂ।
ਸਾਢੇ ਤਿੰਨ ਸੌ।
ਸਾਢੇ ਤਿੰਨ ਸੌ ਜੀ।
ਜਿਹੜੇ ਸਾਡੇ ਰਿਸ਼ਤੇਦਾਰ ਆ ਉਹਨਾਂ।
ਚੱਪਲਾਂ ਵਾਧੂ ਆ ਜੀ, ਜਿੰਨੀਆਂ ਮਰਜ਼ੀ ਚੱਪਲਾਂ।
ਚਲੋ ਚਾ
ਅੱਜ ਵੈਸੇ ਬਾਜ਼ਾਰ 'ਚ ਥੋੜ੍ਹੀ ਰੌਣਕ ਘੱਟ ਆ, ਪਤਾ ਨਹੀਂ ਗਰਮੀ ਕਰਕੇ, ਗਰਮੀ ਦਾ ਕਾਰਨ ਪਤਾ ਨਹੀਂ ਕਿਆ ਚੱਕਰ ਆ, ਖਾਲੀ ਖਾਲੀ ਆ ਬਾਜ਼ਾਰ ਅੱਜ। ਨਹੀਂ ਤਾਂ ਬਾਜ਼ਾਰ 'ਚ ਰੌਣਕ ਬਹੁਤ ਹੋ ਜਾਂਦੀ ਹੈ ਇਸ ਟਾਈਮ ਤੱਕ ਤਾਂ। ਹੁਣ ਤਾਂ ਟਾਵਾਂ ਟੱਲਾ ਹੀ ਕੋਈ ਮੋਟਰਸਾਈਕਲ ਵਾਲੀ ਦਿਖਦਾ। ਹਾਂ, ਤੁਰਨੇ ਵਾਲੇ ਤਾਂ ਲੋਕ ਘੱਟੇ ਆ, ਅਸੀਂ ਉਹ ਫਿਰਦੇ ਇੱਕ ਬਸ, ਬਾਕੀ ਥੋੜ੍ਹੇ ਬਹੁਤੇ ਉਹ ਅੱਗੇ ਫਿਰਦੇ ਟਾਵੇਂ ਟੱਲੇ ਜਿਹੇ ਲੋਕ।
ਇਹ ਸ਼ੁਭ ਤਾਂ ਪਹਿਲਾਂ ਕੱਪੜਾ
ਪਿਆ ਮੇਰੇ ਕੋਲ ਸੂਟ ਇਹ ਆ ਟੇਚੀ
ਲਓ ਜੀ ਬਾਬਾ ਜੀ।
ਲਾਲ ਰੰਗ ਦੀ ਮੰਮੀ ਨੇ
ਲਓ ਜੀ, ਰੌਣਕ ਹੈ ਨਹੀਂ ਵੈਸੇ।
ਉਹ ਤਾਂ ਕੱਢ ਲਈ।
ਕੱਪੜਾ ਲੈਣਾ ਸੀ ਸੋਫਿਆਂ ਦਾ, ਇੱਥੇ ਪੁੱਛ ਲਓ, ਪੂਰੇ ਕਰ ਲਓ ਪਤਾ।
ਪਹੁੰਚੇ ਜੀ ਪਰਦੇ ਵਾਲੀ ਸ਼ਾਪ ਦੇ ਉੱਪਰ, ਠੀਕ ਹੈ। ਇੱਥੇ ਬੈੱਡ ਸ਼ੀਟ ਵੀ ਮਿਲਦੇ, ਪਰਦੇ ਵੀ ਮਿਲਦੇ ਆ। ਮੈਂ ਕਹਿੰਦੀ ਵੀ ਜਿਹੜੇ ਆਪਾਂ ਨੇ ਸੋਫੇ ਕਵਰ ਲੈਣੀ ਆ, ਜਿਹਦਾ ਇੰਨਾ ਗਾਹ ਪਿਆ, ਇੰਨੇ ਮਣ ਮਣਾਈ ਹੋਈ, ਉਹ ਅੰਕਲ ਜੀ ਨੇ ਕੁਛ ਨਹੀਂ ਦੇਖਿਆ, ਕਹਿੰਦੇ ਮੈਂ ਹੀ ਦੱਸ ਦੇਣਾ ਤੁਹਾਨੂੰ ਕਿੰਨਾ ਚਾਹੀਦਾ।
ਹਾਂ, ਉਦਾਂ ਹੀ ਘਰਾਂ ਇੰਚੀ ਟੇਪ ਲੈ ਕੇ ਗਾਹ ਪਾਈ ਗਈਆਂ ਜੀ।
ਸਿਰਫ ਫੋਟੋ ਦਿਖਾ ਕੇ ਲੈ ਸਕਦੇ ਹਾਂ।
ਇੱਥੇ ਅੰਕਲ ਜੀ ਨੇ ਫੋਟੋ ਦੇਖੀ, ਇੱਕ ਮਿੰਟ ਚ ਦੱਸਤਾ ਵੀ ਭਾਈ ਇੰਨੇ ਕੱਪ।
ਇੰਨੇ ਪੀਸ ਲੱਗਣੇ ਆ, ਬਿਲਕੁਲ ਐਗਜ਼ੈਕਟ ਐਂਟੀ ਸਕਿਟ ਵਾਲੇ ਸੋਫੇ ਕਵਰ ਦਵਾਂਗੇ, ਅੱਛਾ ਲੱਗੇਗਾ, ਚੀਪ ਐਂਡ ਬੈਸਟ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ ਹਾਂਜੀ, ਆ ਜਾਓ ਭਾਈ ਇੱਧਰ।
ਇੱਕ ਇਹ ਦੇਖੋ, ਜਿੱਦਾਂ ਤੁਹਾਡੇ ਵੀਹ ਪੀਸ, ਬਾਈ ਪੀਸ ਲੱਗਣੇ ਆ,
ਨਾ ਜਸਮੀਨ,
ਹੂੰ
ਬਾਈ ਪੀਸ ਲੱਗਣੇ, ਬਾਈ ਪੀਸ ਵਿੱਚ ਇਹ ਐਂਟੀ ਸਕਿਟ ਵਾਲਾ ਸਭ ਨਾਲੋਂ ਬੈਸਟ ਪੀਸ ਦੇ ਰਿਹਾ ਮੈਂ ਆਪਕੋ।
ਜੇ ਇਹਦੇ ਵਿੱਚ ਕਲਰ ਹੋਰ ਲੈ ਲਈਏ, ਕਿਉਂਕਿ ਨੂਰ
ਹਾਂ ਮੈਂ
ਸਭ ਕੁਝ ਸਭ
ਚੜਦੀ ਉੱਪਰ।
ਸਮਝ ਗਈ, ਪਹਿਲਾਂ ਚੈੱਕ ਕਰ ਲੈ ਕੱਪੜਾ, ਕਲਰ ਤਾਂ ਡਾਰਕ ਦੇ ਦੇਣਗੇ ਜਿਵੇਂ ਕਰੀਮ ਕਲਰ,
ਸਾਰਾ ਸਭ ਕੁਝ ਹੈ, ਪਰ ਇਹ ਅੱਛਾ ਲੱਗੇਗਾ। ਸੋਫਾ ਤਾਂ ਐਸਾ ਹੀ ਸੋਹਣਾ ਲੱਗਦਾ।
ਤੁਹਾਡੀ ਗੱਲ ਸਮਝ ਗਈ, ਬੱਚੇ ਚੜਦੇ ਆ ਉੱਪਰ, ਮੈਲਾ ਕਰ ਦੇਣੇ।
ਪਰ ਜਿਵੇਂ ਨਾ ਬੱਚੇ ਆ ਛਾਲਾਂ ਮਾਰਦੇ ਚੜ ਚੜ ਕੇ।
ਚੜਨ ਤੋਂ ਫਿਰ ਇਹ ਧੋ ਲਾਂਗੇ, ਬੱਚੇ ਚੜਨ ਦੋ।
ਉਹ ਨਹੀਂ, ਫਿਰ ਤੁਸੀਂ ਅੰਕਲ ਜੀ ਹਾਂ ਹਾਂ, ਵੈਸੇ ਉਹ ਕੱਪੜਾ ਠੀਕ ਆ,
ਚਲੋ ਡਾਰਕ ਸ਼ੇਡ ਵੀ ਮਿਲ ਜਾਏਗਾ, ਸਾਰੀ ਗੱਲਾਂ ਦਾ। ਬਹੁਤ ਵਧੀਆ ਐਂਟੀ ਸਕਿਟ ਵਾਲਾ ਦਿਖਾਇਆ, ਬੜੀ ਕੁਆਲਿਟੀ ਚ।
ਕੱਪੜਾ ਵਧੀਆ
ਮੈਨੂੰ ਵਧੀਆ ਲੱਗ ਰਿਹਾ।
ਸੰਜੇ ਆ ਦਿਖਾਣਾ, ਪਲੇਨ ਦਿਖਾਈ
ਨਹੀਂ ਹੋਵੇ ਡਿਜ਼ਾਈਨਰ ਇਹ ਜੇ
ਦਿਖਾਣਾ ਜੀ।
ਡਿਜ਼ਾਈਨ ਜੇ ਤੇ ਦਿਖਾ ਦਿਓ।
ਆ ਲੋ, ਚੀਪ ਐਂਡ ਬੈਸਟ, ਸਸਤਾ ਬਣੇਗਾ।
ਚਲੋ ਸਸਤਾ ਮਹਿੰਗਾ ਤਾਂ ਕੁਝ ਨਹੀਂ ਦੇਖਣਾ, ਬਸ ਚੀਜ਼ ਤੁਸੀਂ ਬੈਸਟ ਦੇ ਦਿਓ ਵੀ।
ਨਹੀਂ, ਔਰ ਰੇਟ ਵਾਈਜ਼
ਜਿਵੇਂ ਮੁੜ ਕੇ ਚੀਜ਼ ਲੈਣੀ ਛੇਤੀ
ਬੈਸਟ ਹੀ ਦਵਾਂਗੇ। ਆ ਲੈ,
ਇਹ ਜ਼ਿਆਦਾ ਸਿੰਪਲ ਹੋ ਗਿਆ, ਜ਼ਿਆਦਾ
ਛੇਤੀ ਉਹ ਨਹੀਂ ਨਾ।
ਹਾਂ ਇਹ ਰਹਿਣ ਦੇ, ਚਲੋ ਚਲੋ।
ਸਿੰਪਲ ਵੀ ਨਾ ਦੋ। ਹਾਂ,
ਇੱਕ ਇਹ ਇੱਕ ਇਹ ਚੀਜ਼ ਦਿਖਾ,
ਡਾਰਕ ਕਲਰ 'ਚ ਹੀ ਦਿਖਾਇਓ ਜਿਹੜਾ ਕੁਝ ਵੀ ਹੁਣ ਤੁਸੀਂ ਸਾਨੂੰ ਦਿਖਾਓਗੇ।
ਡਾਰਕ ਹੀ ਦਿਖਾਣਾ।
ਕੁਛ ਨਾ ਜਿਵੇਂ ਸੋਫਿਆਂ ਦਾ ਉਹਨਾਂ ਨੇ ਕਲਰ ਦੇਖਿਆ, ਉਹ ਚੀਜ਼ ਨਾਲ ਵੀ ਦਿਖਾ ਰਹੇ ਆ ਜਾਸਮੀਨ।
ਹਾਂ, ਮੈਂ ਕੋਸ਼ਿਸ਼ ਕਰ ਰਿਹਾ ਮੈਚਿੰਗ ਕਰਨੇ ਦੇਖਣ
ਮੈਂ ਸਮਝ ਗਈ।
ਹਾਂ ਕਿਉਂਕਿ ਫਿਰ ਸੋਫਿਆਂ ਤੇ ਲੱਗਿਆ ਵੀ ਵਧੀਆ ਲੱਗੇ।
ਦਾ ਸੋਫੇ ਦਾ। ਹਾਂ, ਖੋਲ ਕੇ
ਆ ਵੀ ਕਲਰ ਕੁਝ ਠੀਕ ਆ, ਇਹ ਮੈਲਾ ਨਹੀਂ ਹੋਣਾ।
ਹੂੰ
ਮੈਲੇ ਬਾਰੇ ਸੋਚਦੀ ਆ,
ਉਹ ਮੈਨੂੰ ਪਤਾ ਵੀ ਮਾਸੀ ਰੋਜ਼ ਤਾਂ ਧੋ ਨਹੀਂ ਹੋਣੇ।
ਨਹੀਂ ਠੀਕ ਹੈ ਜੀ। ਮੈਲ ਮੈਲ ਖੋਰਾ ਜਿਹਾ ਕਲਰ, ਮੈਲ ਖੋਰਾ ਜਿਹਾ ਕਲਰ।
ਉਹ ਗੱਲ ਤੇਰੀ ਮੈਂ ਮੰਨਦੀ ਆ। ਆਹ ਚੀਜ਼ ਮੈਨੂੰ ਵਧੀਆ ਲੱਗੀ ਹਨਾ।
ਇੱਕ ਇਹ
ਹਾਂ
ਇਹ ਸੋਫਾ ਕਵਰ ਸਾਡਾ ਬਹੁਤ ਚੱਲਦਾ, ਐਂਟੀ ਸਕਿਟ ਵਾਲਾ ਹੈਗਾ।
ਹਾਂਜੀ, ਇਹ ਮੈਂ ਵੀ ਕਈ ਜਗ੍ਹਾ ਦੇਖਿਆ ਇਹ।
ਇਹ ਪੁੱਠਾ ਸਿੱਧਾ ਸਾਨੂੰ ਵੀ ਨਹੀਂ ਪਤਾ, ਤੁਸੀਂ ਵੀ ਦੱਸ ਸਕਦੇ ਆ ਕਿ ਪੁੱਠਾ ਔਰ ਸਿੱਧਾ ਕਿਹੜਾ। ਹੁਣ ਬੱਚੇ
ਪੁੱਠੇ ਜਿਹੇ।
ਆ ਸਿੱਧਾ ਹੈ, ਉਹ ਥੱਲੇ ਵਿਛਣੇ ਵਾਲਾ।
ਜਿਹੜੇ ਮਰਜ਼ੀ ਚੜੀ ਜਾਵੇ ਅੱਤੇ ਦੀਦੀ।
ਆ ਥੱਲੇ ਵਿਛਣੇ ਵਾਲੇ ਆ ਸਿੱਧਾ
ਚਲੋ ਆਪਸ ਚ ਹੁਣ ਤੁਸੀਂ ਦੋਨੇ ਡਿਸਾਈਡ ਕਰ ਲਿਓ ਕਿਹਨੇ ਕਿਆ ਕਿਹਾ, ਕਿਹਨੇ ਕਿਹਾ ਕਿਹਾ, ਪਰ ਇਹ ਸਹੀ ਹੈ।
ਸਹੀ ਗੱਲ ਆ। ਅੰਕਲ ਜੀ ਨੇ ਤਾਂ ਦਿਖਾਤਾ ਤੁਹਾਨੂੰ।
ਹਾਂ, ਪਰ ਇਹ ਸਭ
ਨਾਈਸ ਹੈ,
ਮੈਨੂੰ ਆ ਜ਼ਿਆਦਾ ਵਧੀਆ ਲੱਗਿਆ
ਨਾਲੋਂ ਅੱਛਾ ਚੱਲਦਾ ਹੈਗਾ।
ਨਾਈਸ ਹੈ।
ਹਨਾ।
ਠੀਕ ਹੈ।
ਉਹ ਤੂੰ ਦੇਖ ਲਾ।
ਹੋਰ ਵੀ ਸ਼ੇਡ ਮਿਲ ਜਾਣਗੇ ਇਸ ਤਰ੍ਹਾਂ ਦੇ ਮਿਲ
ਦਿਖਾਈ।
ਹੋਰ ਦਿਖਾ ਦਿਓ ਅੰਕਲ ਜੀ, ਹੋਰ ਦਿਖਾ ਦਿਓ ਇੱਕ ਦੋ ਵਾਰ।
ਜਾਣਗੇ। ਤੁਹਾਡੇ ਉੱਪਰ ਲਾਈਟ ਸ਼ੇਡ ਹੀ ਆਣਾ, ਤੁਸੀਂ ਉੱਪਰ ਉਹ ਨਾ ਕਰਤੀ ਹੈ, ਪਰ ਕੁਆਲਿਟੀ ਤਾਂ ਸਹੀ ਇਹੀ ਆਣੀ ਹੈ ਨਾ। ਅੱਛਾ ਨਹੀਂ ਦਿਖਾ, ਇਹ ਬਹੁਤ ਵਧੀਆ ਪੀਸ ਹੈ, ਐਂਟੀ ਸਕਿਪ ਵਾਲੇ ਸਭ ਨਾਲੋਂ ਬੈਸਟ ਪੀਸ ਹੈ ਔਰ ਕਈ ਸਾਲ ਚੱਲੇਗਾ।
ਨਾ
ਇਹ ਨਹੀਂ ਹੈ ਕਿ ਸਾਲ ਦੋ ਸਾਲ, ਕਈ ਸਾਲ ਚੱਲੇਗਾ।
ਇਹ ਨਾ ਮੂਰੇ ਫਿੱਕਾ।
ਨਹੀਂ ਜਸਮੀਨ, ਫਿੱਕੇ ਨੂੰ ਨਾ ਦੇਖ, ਸੋਫਿਆਂ ਦੀ ਇੱਕ ਤੂੰ ਆਹੋ ਦੇਖ ਜਿਹੜੀ ਸੋਫਿਆਂ ਦੀ ਗ੍ਰੇਸ ਬਣੇ।
ਮੈਚਿੰਗ ਤਾਂ ਤੁਹਾਡੇ ਸੋਫੇ ਨਾਲ ਇਹੀ ਮੈਚ ਕਰਨਾ। ਡਬਲ ਸ਼ੇਡ ਹੈ ਨਾ, ਡਬਲ ਸ਼ੇਡ ਹੈ ਨਾ, ਇਹ ਨੀਚੇ ਆਇਆ ਹੋਇਆ ਨਾ ਸੋਫੇ ਦੇ,
ਮੈਂ ਕਹਿੰਦੀ ਵੀ ਇਹ ਨਾ ਮੂਰੇ ਆ ਠੀਕ ਨਹੀਂ ਲੱਗਦਾ, ਇਹ ਆਹੀ ਰਹਿ।
ਹੂੰ
ਸੋਫੇ ਦੇ ਨੀਚੇ ਆਇਆ ਹੋਇਆ, ਉੱਪਰ ਸ਼ੀਟ ਲੱਗੀ ਹੋਈ ਯੈਲੋ ਪਨ ਤੇ, ਪਰ ਇਹ ਅੱਛਾ ਲੱਗੇਗਾ, ਤੁਹਾਡੇ ਸੋਫੇ ਨਾਲ ਮੈਚ ਕਰ ਜਾਏਗਾ, ਸਹੀ ਲੱਗੇਗਾ
ਹੂੰ
ਮੈਨੂੰ ਆ ਵੀ ਸੋਹਣਾ ਲੱਗਣਾ ਤੇ ਜੇ ਆਹ ਦੇਖਣਾ,
ਬਹੁਤ।
ਮੈਂ ਵੀ ਕਹਿੰਦੀ ਆ।
ਪਰ ਮੈਨੂੰ ਆ ਵੀ ਸੋਹਣਾ ਲੱਗਿਆ, ਇਹ ਸ਼ਾਈਨਿੰਗ ਜੀ ਕਰੂਗਾ ਹਨਾ,
ਹੂੰ
ਹੂੰ, ਇਹ ਵੀ ਵਧੀਆ ਜੀ।
ਇਹ ਚ ਡਿਜ਼ਾਈਨ ਇੱਕ ਅੱਧਾ ਹੋਰ ਦਿਖਾ ਸਕਦਾ।
ਇਹਦੇ ਚ ਦਿਖਾਇਆ ਤਾਂ ਇਹਦੇ ਚ
ਦਿਖਾ ਦਿਓ ਭਾਜੀ ਉਹ ਵੀ। ਕਲਰ ਥੋੜਾ ਜਿਹਾ ਹੋਰ ਹੋਵੇ, ਮੈਲ ਖੋਰਾ ਜਿਹਾ, ਕਿਉਂਕਿ ਬੱਚਿਆਂ ਵਾਲਾ ਘਰ ਆ, ਤੁਹਾਨੂੰ ਪਤਾ ਹੀ ਆ, ਨਿਆਣੇ ਜਦੇ ਕੁਛ ਡੋਲਤਾ, ਕੁਛ ਕਰਤਾ।
ਗੰਦੇ ਕਰ ਲੈਂਦੇ।
ਉਹ ਬੱਚਿਆਂ ਨੇ ਤਾਂ ਕਰਨਾ ਹੀ, ਬੱਚਿਆਂ ਦਾ ਕੰਮ ਕਿਆ ਹੈ, ਗੰਦੇ
ਹਾਂਜੀ ਹਾਂ, ਬਿਲਕੁਲ।
ਠੀਕ ਲੱਗ ਰਿਹਾ ਮੈਨੂੰ।
ਆਹ ਡਿਜ਼ਾਈਨ ਦੇਖ ਇਹਦਾ ਕਿੰਨਾ ਸੋਹਣਾ।
ਨਾ ਕਰਨ। ਆ ਦੇਖੋ, ਐਗਜ਼ੈਕਟ ਮੈਚ ਹੈ ਤੁਹਾਡੇ ਉਹਦੇ ਨਾਲ, ਸੋਫੇ ਨਾਲ ਮੈਚ ਕਰ, ਕਾਫੀ ਗੈਟਅਪ ਆਏਗੀ।
ਆਹ ਸੋਹਣਾ ਏ। ਸੁਣਦੇ ਨਹੀਂ ਜੀ। ਆਹ ਠੀਕ ਲੱਗਦਾ।
ਇਹਦੇ ਨਾਲ ਇਹਦੇ ਜਿਹੜੀ ਫਲਾਵਟ ਜੀ ਹੈ ਨਾ, ਆਹ ਚੀਜ਼ ਵਧੀਆ
ਹਾਂ, ਡਿਜ਼ਾਈਨਿੰਗ ਬਣ ਗਈ ਨਾ, ਯੂ ਸ਼ੇਪ ਚ ਡਿਜ਼ਾਈਨਿੰਗ ਬਣ
ਹੂੰ, ਇਹ ਤਾਂ ਇਹ ਵੀ ਵਧੀਆ।
ਉਹ ਵੀ ਨਾ ਠੀਕ ਹੈ।
ਗਈ, ਅੱਛਾ ਬਣ ਗਿਆ।
ਇਹ ਦੇਖ ਲਓ।
ਇਹਦਾ ਕੀ ਪ੍ਰਾਈਸ ਵਗੈਰਾ ਵੀਰ ਜੀ?
ਇਹ ਸਿਰਫ ਚੌਵੀ ਸੌ ਰੁਪਏ ਦਾ ਸੈੱਟ ਬਣਨਾ ਤੁਹਾਡਾ।
ਜਿਵੇਂ ਗੱਦੀਆਂ ਵੀ ਵਿੱਚੇ?
ਨਹੀਂ ਨਹੀਂ, ਉਹ ਅਲੱਗ ਹੈ, ਸੋਫਾ ਦਿਖਾਇਆ ਤਾਂ ਮੈਨੂੰ, ਗੱਦੀ ਨਹੀਂ ਦਿਖਾਈ ਤੀ ਉਸ ਟਾਈਮ,
ਸਭ ਕੁਝ ਵਿੱਚ
ਅੱਛਾ, ਕੱਲੇ ਸੋਫੇ ਸੋਫੇ ਦਾ
ਸੋਫਾ ਹੀ ਦਿਖਾਇਆ ਤਾ ਨਾ। ਹਾਂ, ਸੋਫੇ ਸੋਫੇ ਦਾ ਪੂਰਾ ਕੰਪਲੀਟ ਸੈੱਟ ਹੈ।
ਨਹੀਂ ਸਨੈਟਰੀਆਂ ਵਿੱਚ, ਸਨੈਟਰੀਆਂ ਵਿੱਚ
ਸਨੈਟੀਆਂ ਜਿਹੀਆਂ ਜਿਹੜੀਆਂ ਹੁੰਦੀਆਂ ਜੀ ਉਹ ਵਿੱਚੇ।
ਹਾਂ, ਸੈੱਟ ਇਹਦਾ ਸੋਫੇ ਤਾਂ ਹੀ ਬਣੂਗਾ।
ਉਹ ਵਿੱਚ ਤੁਸੀਂ ਕਰ ਹਾਂ ਹਾਂ
ਇਹ ਐਲ ਸ਼ੇਪ ਹੈ, ਜੇ ਲਾਂਚਰ ਵੀ ਹੈ, ਜਿਹਦੇ ਚ ਲੇਟ ਵੀ ਜਾਂਦੇ ਆ, ਪਲੱਸ ਸੈਟੀ ਵੀ ਹੈ, ਸਾਰਾ ਕੁਝ ਜੋੜਤਾ।
ਹਾਂ, ਉਹ ਵੀ ਵਿੱਚ ਪਾਤਾ ਤੁਸੀਂ। ਹਾਂ ਠੀਕ ਹੈ,
ਠੀਕ ਆ ਫਿਰ ਤਾਂ ਨਾ।
ਜੇ ਇੱਕ ਅੱਧਾ ਪੀਸ ਫਾਲਤੂ ਹੋਵੇ ਤਾਂ ਵਾਪਸ ਵੀ ਹੋ ਜਾਊਗਾ, ਐਸਾ ਕੋਈ ਨਹੀਂ ਹੈ।
ਚਲੋ ਇਹਨੂੰ ਕੱਢੋ ਫਿਰ।
ਜਿੱਦਾਂ ਅਸੀਂ ਲੱਗਦਾ ਮੇਰੇ ਹਿਸਾਬ ਨਾਲ ਬਾਈ ਹੀ ਹੈ, ਬਾਈ ਪੀਸ ਕੱਢ ਲਓ।
ਓਕੇ, ਕੋਈ ਨਹੀਂ। ਹਾਂ ਹਾਂ ਹਾਂ, ਓਕੇ ਠੀਕ ਹੈ।
ਜੇ ਇੱਕ ਦੋ ਫਾਲਤੂ ਹੋਵੇ ਵਾਪਸ ਹੋ ਜਾਊਗਾ, ਉਹਦੇ ਪੈਸੇ ਵਾਪਸ ਦੇ ਦਾਂਗੇ।
ਇਹਦੇ ਕਟਿੰਗ ਹੋਣੇ ਆ ਨਾ।
ਹਾਂ, ਸਾਡੇ ਕੋਲ ਰੋਲ ਹੁੰਦਾ ਨਾ,
ਓਕੇ।
ਨਹੀਂ ਵੀ ਜਿਹੜਾ ਅਸੀਂ ਉੱਥੇ ਲਾਉਣਾ, ਕਟਿੰਗ ਕਰਕੇ
ਜਿੰਨੇ ਮਰਜ਼ੀ ਪੀਸ ਲਈ ਜਾਓ।
ਤੇ
ਆਪਣੇ ਆਪ ਲਾਉਂਗੇ।
ਹਾਂ, ਮੈਂ ਉਸ ਦੱਸਾਂਗਾ, ਜਿੱਦਾਂ ਤਿੰਨ ਵਾਲੇ ਤਿੰਨ ਲੱਗਣੇ ਆ,
ਇਹਦਾ ਇਹਦਾ ਅੰਕਲ ਜੀ,
ਇਹਦਾ
ਇਹਦਾ ਕੀ ਪ੍ਰਾਈ ਇਹਦਾ ਕਿਆ ਪ੍ਰਾਈਸ ਹੈ ਜੀ?
ਇਹ ਸਸਤਾ ਬਣੇਗਾ, ਇਹ ਬਾਈ ਸੌ ਰੁਪਏ ਦਾ ਬਣੇਗਾ।
ਇਹ ਬ-
ਉਹ ਕੁਆਲਿਟੀ ਜ਼ਿਆਦਾ ਫਾਈਨ ਹੈ,
ਕਿ ਨਹੀਂ, ਉਹ ਤਾਂ ਚਲੋ
ਅੱਛਾ ਜੀ।
ਸਾਰਿਆਂ ਨੂੰ ਪਸੰਦ ਆਏਗਾ, ਕੁਆਲਿਟੀ ਬਹੁਤ ਅੱਛੀ ਦੇ ਰਹੇ ਔਰ ਇਹਨੂੰ ਯੂਜ਼ ਕਰਕੇ ਫਿਰ ਆਪਨੇ ਆਣਾ।
ਹੂੰ, ਡਿਜ਼ਾਈਨ ਤਾਂ ਮਾਸੀ ਵੈਸੇ ਚਲੋ ਸੌ ਦੋ ਸੌ ਦੀ ਗੱਲ ਨਹੀਂ, ਪਰ
ਹੂੰ
ਬਾਈ ਪੀਸ ਨੇ।
ਡਿਜ਼ਾਈਨ ਤਾਂ ਆ ਵੀ ਨਹੀਂ ਮਾੜਾ ਤਾਂ, ਹਨਾ, ਆ ਵੀ ਵਧੀਆ ਵਾ।
ਹੂੰ ਪਹਿਲਾਂ ਤਾਂ ਮੈਂ ਆਹੀ ਡਿਸਾਈਡ ਕਰਿਆ ਤਾਂ ਜਾਂ ਹਾਂ ਜਾਂ ਆਹ,
ਐਵੇਂ ਤਾਂ ਤਾਂ ਹੀ ਤਾਂ ਮੈਂ ਕਹਤਾ
ਇਹ ਧਾਗੇ ਦਾ ਬਣਿਆ ਹੋਇਆ ਥਿਕਨੈਸ ਹੈ, ਅੱਛਾ ਹੈ।
ਨਹੀਂ, ਉਹ ਠੀਕ ਨਹੀਂ।
ਉਹ ਸੋਨੇ ਵਿੱਚ ਲੈਣਾ, ਉਹ ਕਰੀਮ ਠੀਕ ਹੈ।
ਮੈਂ ਉਹ ਕਹਿ ਰਹੀ ਸੀ।
ਕਰੀਮ
ਮੈਂ ਇਹ ਤਾਂ ਕਹਿੰਦੀ ਤੀ ਵੀ ਨੂਰ ਨੇ ਜਦੇ ਗੰਦੇ ਪੈਰ ਲੈ ਕੇ ਚੜ ਜਾਣਾ।
ਉਹ ਕਰਨ ਦਾ ਨੂਰ ਦਾ ਕੰਮ ਹੈ ਗੰਦਾ ਕਰਨਾ, ਸਾਡਾ ਕੰਮ ਹੈ ਧੋਣਾ।
ਰੁਕ ਜਾ ਇੱਕ
ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ,
ਇੰਨਾ ਟਾਈਮ
ਮਿੰਟ ਡਿਸਾਈਡ ਕਰ ਲੈ।
ਮਾੜਾ ਕੱਢ ਲਓ, ਕੱਢ ਲਓ, ਕੱਢ ਲਓ ਨੀਚੇ ਵਾਲਾ।
ਪਹਿਲਾਂ ਮੜ ਜਾ ਡਿਸਾਈਡ ਕਰ ਲਈਏ, ਰੁਕ ਜਾ।
ਹੁਣ ਜੈਸਮੀਨ ਇਹ
ਦਿਖਾ ਦੇ।
ਗੱਦੀਆਂ ਦੇਖ ਲਈਏ ਸਰ। ਹੁਣ ਹੁਣ ਤੁਹਾਡੀ ਜੇਬ ਖਾਲੀ ਕਰਕੇ ਜਾਵਾਂਗੇ।
ਅੱਛਾ ਗੱਦੀਆਂ
ਹੁਣ ਇਹ ਤਾਂ ਹੈ ਨਹੀਂ ਵੀਰ ਭਰ ਕੇ ਜਾਊਗੀ।
ਲੈ ਦੱਸ,
ਹਾਂ, ਉਹ ਸੋਫਾ ਲਿੱਤਾ, ਹੁਣ ਉਹਨੂੰ ਬਚਾਉਣੇ ਵਾਸਤੇ ਤਾਂ ਵਿਛਾਉਣਾ ਪਏ।
ਇਹਦੇ ਨਾਲੋਂ ਵੀ ਛੋਟੀਆਂ।
ਉਹ ਦਿਖਾਣਾ, ਇਹ 'ਚ ਰੰਗ ਦਿਖਾ ਦੇ ਹੋਰ।
ਇਹ ਵੀ ਕਲਰ ਸੋਹਣਾ ਲੱਗਦਾ ਹਨਾ ਵੈਸੇ।
ਹੂੰ, ਆ ਉਹਦੇ ਨਾਲ ਅੱਠ ਦਾ ਜਿਹਾ
ਇੱਕ ਆਹ ਰੰਗ ਹੈ, ਇੱਕ ਉਹ ਰੰਗ ਹੈ ਤੇ ਇਹ ਤਿੰਨ ਰੰਗ ਹੈ। ਉਹ ਦੇਖੋ ਟਵੰਟੀ
ਕਾ ਕਲਰ ਆ ਗਿਆ
ਜਿਹੜਾ ਤੁਸੀਂ ਸਾਨੂੰ ਅੰਕਲ ਜੀ ਕਵਰ ਦਿੱਤਾ ਏ, ਉਹਦੇ ਨਾਲ ਆਹ ਕਿਹਾ, ਆਹ ਕਿਹਾ ਤੇ ਆਹ ਕਿਹਾ।
ਟਵੰਟੀ ਟਵੰਟੀ। ਹਾਂਜੀ, ਮੇਰੇ ਹਿਸਾਬ ਨਾਲ ਇਹ ਰੰਗ ਚੱਲੇਗਾ ਜ਼ਿਆਦਾ, ਬਰਾਊਨ ਬਰਾਊਨ ਟੱਚ ਕਰੇਗਾ ਨਾ। ਜਿਹੜਾ ਤੁਹਾਡਾ ਸੋਫੇ ਦਾ ਕਲਰ ਡਬਲ ਸ਼ੇਡਿੰਗ ਹੈ, ਉਹ ਸੋਫੇ ਦਾ ਕਲਰ ਜਿਹੜਾ ਦਿੱਤਾ ਹੈਗਾ, ਉਹ ਨਿਚਲਾ ਆਈਡੀਆ ਮਿਲਦਾ ਜੁਲਦਾ।
ਓਕੇ,
ਜਿਹੜਾ ਇੱਕ ਡਾਰਕ ਹੈ ਪੀਲਾ ਜਿਹਾ, ਉਹ ਮਿਲਦਾ ਜੁਲਦਾ ਇਹ ਹੈ। ਇਹ ਮੁੰਡਾ ਹੋਰ ਵੀ ਦਿਖਾ ਰਿਹਾ ਹੈ ਕਿਹੜਾ ਕਿਹੜਾ ਠੀਕ ਲੱਗਦਾ। ਇਹ ਬੜੇ ਸਾਈਜ਼ ਹੋ ਗਏ।
ਆਹ ਤਾਂ ਉਹੀ ਕੱਪੜਾ ਆ ਗਿਆ ਜਿਹੜਾ ਉਲਝਾਉਂਦਾ ਬੰਦੇ ਨੂੰ ਵੀ ਸਿੱਧਾ ਕਿੱਧਰ ਨੂੰ ਪੁੱਠਾ ਕਿੱਧਰ ਨੂੰ।
ਹਾਂ ਬਸ, ਨਹੀਂ ਉਹ ਤਾਂ ਇੱਕ ਸੈਂਪਲ ਦਿਖਾ ਰਿਹਾ, ਪਰ ਚੱਲਣਾ ਹੀ ਹੈ, ਪਸੰਦ ਆਪਣੀ ਆਪਣੀ। ਹੁਣ ਗ੍ਰੇ ਵਾਲਾ ਗ੍ਰੇ ਲਏਗਾ ਨਾ, ਉਹ ਬਰਾਊਨ ਨਹੀਂ ਲਏਗਾ,
ਫਿਰ ਇਹੀ ਲੈ
ਸਹੀ ਗੱਲ।
ਉਹਨੂੰ ਮੈਨੂੰ ਫਾਇਦਾ ਕੋਈ ਨਹੀਂ ਹੈਗਾ।
ਲੈਂਦੇ ਆਪਾਂ, ਜ਼ਰੂਰੀ ਕਨਫਿਊਜ਼ ਫਸਣਾ।
ਆ ਵੀ ਥੋੜਾ ਤਾਂ ਕਿ ਨਾਲ ਚੱਲਣਾ
ਇਹ ਪੰਜ ਇਹ ਲੈ ਲਓ, ਦੋ ਇਹ ਲੈ ਲਓ, ਸੱਤ ਪੀਸ ਲੱਗਣਗੇ ਨਾ।
ਇਹ ਚੱਲੂਗਾ ਨਹੀਂ ਚੱਲੂਗਾ ਤਾਂ ਇਹ ਵੀ ਤੁਸੀਂ ਕਹਿੰਦੇ ਹੋ।
ਇਹ ਵੀ ਚੱਲੇਗਾ, ਇਹ ਵੀ ਚੱਲੇਗਾ, ਇਹ ਨਹੀਂ ਚੱਲੇਗਾ।
ਨਹੀਂ, ਜਿਵੇਂ ਜਿਹੜੀ ਜ਼ਿਆਦਾ ਛੋਟੀ ਉਹਦੇ ਵਿੱਚ ਵੀ ਇਹੀ ਚੱਲੂ।
ਫਿਰ ਛੋਟੇ ਵਾਸਤੇ ਛੋਟੇ ਦੇਣੇ ਦੋ ਹੋਰ, ਉਹਨੇ
ਠੀਕ
ਹਾਂ, ਦੋ ਕੱਢੋ ਫਿਰ ਇਹਦੇ ਨਾਲ ਦੇ ਕੱਢੋ।
ਦਿਖਾਣੇ ਆ ਇਹਦੇ ਨਾਲੇ ਪੰਜ ਪੰਜ ਪੀਸ ਕਰ।
ਹਾਂ, ਇਹਦੇ ਨਾਲ ਤੇ ਪੰਜ ਹੋਣਗੇ।
ਉਹ ਇੱਕ ਬੈੱਡ ਵਾਲੀ ਅੰਕਲ ਜੀ ਥੋੜੀ ਜਿਹੀ ਉਹ ਬੜੀ ਵੀ ਆ ਜੀ।
ਸਮਝ ਸਮਝ ਗਏ, ਸਰਾਣਾ ਬੜਾ ਸਰਾਣਾ।
ਉਹਦੇ ਨਾਲ ਦਾ ਬੜਾ ਦੇ ਦਿਓ,
ਹਾਂ, ਉਹ ਤੁਹਾਨੂੰ ਬਣਾਉਣਾ ਪਏਗਾ, ਸਿਲਾਉਣਾ ਪਏਗਾ, ਉਹ ਉਹ ਸਾਈਜ਼ ਨਹੀਂ ਮਿਲਦੇ।
ਉਹਦਾ ਕੱਪੜਾ ਮਿਲ ਜੂਗਾ।
ਹਾਂ, ਕੋਸ਼ਿਸ਼ ਚਲਿਏ। ਟਵੰਟੀ ਟਵੰਟੀ ਤੇ ਨਹੀਂ, ਟਵੰਟੀ ਟਵੰਟੀ ਟਵੰਟੀ
ਸੋਲਾਂ ਸੋਲਾਂ
ਨਹੀਂ, ਚੌਵੀ ਚੌਵੀ।
ਹੁਣ ਇਹ ਕਰ ਲਿਆ ਆਪਾਂ ਸਿਲੈਕਟ ਇਹ।
ਹਾਂ, ਇਹ ਲੈਣੇ ਆ।
ਉਹਦੇ ਨਾਲ ਸੋਹਣੇ ਲੱਗਣਗੇ ਇਹ।
ਅੱਛਾ
ਜਿਹੜੀਆਂ ਛੋਟੀਆਂ ਗੱਦੀਆਂ, ਜਿਹੜੀ ਇਸ ਤੇ ਛੋਟੀ ਆ ਉਹਦਾ ਦੇਣਗੇ।
ਹਾਂਜੀ ਹਾਂ ਹਾਂ। ਹੂੰ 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 ਹੂੰ
ਜੇ ਤੁਹਾਨੂੰ ਵਧੀਆ ਲੱਗਿਆ ਕੁਛ ਚੇਂਜ ਕਰ ਜਿਓ।
ਹੂੰ ਆਹੋ ਚਲੋ।
ਬਾਕੀ ਆ ਰੰਗ ਰੰਗਦਾਰ ਹੈ, ਲਾਲ ਪੀਲੀਆਂ ਹਰੀਆਂ ਮੈਂ ਉਹ ਨਹੀਂ ਦਿਖਾਈਆਂ, ਮੈਚਿੰਗ ਸ਼ੇਡਿੰਗ ਇਹੀ ਹੈ।
ਚੌਵੀ ਦੇ ਚੌਵੀ।
ਇਹ ਠੀਕ ਆ,
ਜਿੱਦਾਂ ਇੱਕ ਤੁਹਾਡਾ ਉਹ ਦੱਸ ਦੇਣਾ ਮੈਂ ਵੈਸੇ ਦਾ ਤਾਂ ਵੀ ਨਹੀਂ ਹੋਣਾ, ਤੀਹ ਇੰਚ ਹੈ ਨਾ ਇਸ ਸਾਈਡ, ਉਹ ਪਿੱਲੋ ਬੜਾ, ਉਹ ਸਲਾਣਾ ਹੀ ਪਏਗਾ। ਜਿਹੜਾ ਸਭ ਤੋਂ ਬੜੀ ਕੁਸ਼ਨ ਆਉਂਦਾ ਚੌਵੀ ਚੌਵੀ ਆਉਂਦਾ
ਹੂੰ
ਜਿਵੇਂ ਹੁਣ ਤੁਸੀਂ ਆਹ ਚੀਜ਼ ਦਾ ਸਾਨੂੰ ਕੱਪੜਾ ਮਿਲ ਜੂਗਾ,
ਜਿਹੜਾ ਆਏਗਾ। ਹਾਂ, ਇਹਦੇ ਨਾਲ ਦੇ ਮੈਂ ਦੋ ਬਣਾ ਕੇ ਨਾ, ਦੋ ਆਪੇ ਜੋੜ ਕੇ ਫਿਰ ਤੁਹਾਡਾ ਥਰਟੀ ਉਹ ਬਣ ਜਾਏਗਾ ਤੀਹ ਇੰਚ।
ਜਾਂ ਤਾਂ ਸਾਨੂੰ ਏਦਾਂ ਦਾ ਕੱਪੜਾ ਦੇ ਦਿਓ।
ਦੋ ਪੀਸ ਮੰਗਾ ਪਾਂਗਾ ਨਾ, ਇਹਦੇ ਨਾਲੇ ਪੀਸ ਮੰਗਾ ਦਾਂਗਾ, ਫਿਰ ਮੈਂ ਬੜਾ ਬਣਵਾ
ਹਾਂ, ਫਿਰ ਮੰਗਾ।
ਮੰਗਵਾ ਲਿਓ ਹਨਾ, ਫਿਰ ਉਹਦਾ ਬਣਾ ਲਾਂਗੇ ਅਸੀਂ, ਕੋਈ ਨਹੀਂ।
ਦਾਂਗਾ, ਉਹ ਬਣ ਜਾਏਗਾ। ਉਹ ਫਿਰ ਮੈਂ ਆਈਡੀਆ ਦੱਸ ਦਾਂਗਾ, ਉਹ ਬਣ ਜਾਏਗਾ।
ਹਾਂ,
ਜਿਹੜੀ ਅੰਕਲ ਜੀ ਛੋਟੀ ਦਿਖਾਈ ਤੁਸੀਂ ਉਹ ਤਾਂ ਇੰਨੀ ਕੁ ਹੈ ਜੀ, ਬਿਲਕੁਲ ਛੋਟੀ ਆ ਉਹ।
ਇਹਦੇ ਨਾਲੋਂ ਵੀ ਛੋਟੀ ਹੈ।
ਇਹ ਛੋਟੇ ਨਹੀਂ, ਅੱਡੇ ਕੀ ਹੈ।
ਐਡੀ ਕੀ ਆਹੋ
ਐਡੀ ਕਿ ਹੋਣੀ ਵੀ ਇਹਦੇ ਵਿੱਚ ਫਿੱਟ ਕਰ ਦੇਣੀ ਨਾ ਇਹਨਾਂ ਨੇ।
ਤੁਸੀਂ ਨਾਪ ਹੈ, ਅਸੀਂ ਨਾਪਿਆ ਨਹੀਂ ਆ। ਤੁਹਾਡਾ ਭਰੇਗਾ ਨਾ, ਫੁੱਲ ਜਾਏਗੀ ਨਾ।
ਨਹੀਂ ਨਹੀਂ ਉਹ ਤਾਂ ਜਮਾਂ ਹੀ ਛੋਟੀ ਹੈ ਜੀ, ਬਿਲਕੁਲ।
ਕਿੰਨਾ ਸਾਈਜ਼
ਅ ਉਹ ਛੋਟੀ ਦਾ ਵੀ ਸਾਈਜ਼ ਫੋਟੋ ਖਿੱਚੀ
ਫੋਨ ਜੈਸਮੀਨ ਦਾ ਮੈਂ
ਆਈਡੀਆ
ਉਹ ਤਾਂ ਮੇਰੇ ਖਿਆਲ ਨਾਲ
ਨਾਪ ਲੱਤਾ ਤਾਂ ਸੀ ਉਹਦਾ ਤੇਰਾਂ ਤੇਰਾਂ ਆ ਲਿਆ।
ਆ ਤੇਰਾਂ ਤੇਰਾਂ ਹੈ ਜੀ।
ਇਹੀ ਆਣਾ।
ਤੇਰਾਂ ਤੇਰਾਂ ਜੀ। ਇਹ ਤਾਂ
ਮੈਂ ਦਿਖਾ ਦਿੰਦਾ ਇੱਕ ਛੋਟੀ ਛੋਟੀ ਦਿਖਾ ਦਿੰਦਾ।
ਦੇਖਿਓ ਤਾਂ ਇੰਚੀ ਟੇਪ ਨਾ ਮਾੜਾ ਜਿਹਾ।
ਇਹਦਾ ਸੋਲਾਂ ਬਾਈ ਸੋਲਾਂ ਹੋਣੀ ਜੀ ਘੱਟੋ ਘੱਟ।
ਬੜੀ ਹੈ ਜ਼ਿਆਦਾ। ਹਾਂ, ਆਹ ਆਉਣੀ ਹੈ ਜੀ।
ਆਹ ਚੀਜ਼ ਆਉਣੀ ਆ।
ਆ ਨਹੀਂ ਆਣੀ, ਮੈਂ ਦਿਖਾਤੇ।
ਹਾਂਜੀ।
ਆ ਨਹੀਂ ਆਉਂਦੀ,
ਇੰਚ ਟੇਪ ਨਹੀਂ ਹੈਗਾ ਵੀਰ,
ਇਹ ਤਾਂ ਹੈ।
ਆ ਨਹੀਂ ਆਉਂਦੀ।
ਆ ਜਵਾਬ ਦੇ ਰਿਹਾ।
ਇਹ ਬਾਰਾਂ ਬਾਰਾਂ।
ਉਹ ਬਾਰਾਂ ਬਾਰਾਂ ਜੀ, ਸੋਲਾਂ ਸੋਲਾਂ, ਜਵਾਬ ਕੋਈ ਨਹੀਂ ਦਿੱਤਾ।
ਨਹੀਂ ਨਹੀਂ ਨਹੀਂ, ਇਹ ਜ਼ਿਆਦਾ ਫੁੱਲ ਜਾਏਗੀ ਨਾ। ਤੇਰਾਂ ਤੇਰਾਂ ਤਾਂ ਅਸੀਂ ਕਿ ਨਾਪ ਕੀਤਾ, ਫਿਰ ਇਹ ਫੁੱਲੇਗੀ ਵੀ ਨਾ।
ਹੂੰ
ਫੁੱਲਣੀ ਤਾਂ ਹੈ ਹੀ ਨਹੀਂ ਉਹ।
ਕਿਉਂ ਉਹ ਜਦੋਂ ਵਿੱਚ ਪਾਉਂਗੀ ਇਹਦੇ
ਹਾਂ,
ਇਹ ਪਾਪੜ ਵਰਗਾ ਥੋੜਾ ਰਹਿ ਜਾਣਾ, ਇਹੀ ਆਣਾ।
ਚਿੱਪ ਖੋਲ ਕੇ, ਠੀਕ ਹੈ, ਉਹਨੇ ਭਰਨਾ ਵੀ ਤਾਂ ਹੈ।
ਅੱਛਾ, ਵੀ ਜਗ੍ਹਾ ਵੀ ਤਾਂ ਲੈਣੀ ਆ ਆਪਾਂ,
ਹਾਂ ਹਾਂ ਹਾਂ
ਹਾਂ,
ਇੱਕ ਪਾਸੇ ਨੂੰ ਖੁੱਲੀ ਗਰਮੀ ਵੀ ਲੱਗੂਗੀ ਵਿਚਾਰੀ ਨੂੰ।
ਜੇ ਹੋਇਆ ਕੁਛ, ਜੇ ਹੋਇਆ ਤਾਂ ਇਹਦੇ ਤੇ ਹਲਕਾ ਜਿਹਾ ਸਿਲਾਈ ਮਾਰਨੀ ਉੱਪਰ, ਹਲਕੀ
ਇਹਦੇ
ਹਾਂ, ਮਾਰ
ਜੀ,
ਵਿੱਚੇ ਮਾਰ ਦੇ,
ਨਹੀਂ ਸਲਾਈ।
ਹਲਕੀ, ਉੱਪਰ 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 ਉੱਪਰ।
ਬਸ ਠੀਕ ਆ,
ਉੱਪਰ ਉੱਪਰ ਕਰੀਮ ਧਾਗੇ ਨਾਲ ਮਰ ਜਾਣੀ ਹੈ ਨਾ।
ਹਾਂ, ਬਸ ਉਹ ਡਿਜ਼ਾਈਨਿੰਗ ਬਣ ਜਾਏਗੀ।
ਹੂੰ
ਆਪਨੇ ਕੁਛ ਨਹੀਂ ਕਰਨਾ, ਪਰ ਆਏਗਾ ਹੀ।
ਹੂੰ ਸਲਾਈ ਉਹ ਮਾਰਨੀ ਪੈਣੀ ਆ ਉਦਾਂ।
ਵੈਰੀ ਗੁੱਡ ਅੰਕਲ।
ਇੱਕ ਟੇਬਲ ਦਾ ਕੱਪੜਾ ਦੇ ਦਿਓ
ਚੌਵੀ ਚੌਵੀ ਨਹੀਂ, ਅੜਤਾਲੀ ਅੜਤਾਲੀ ਟ੍ਰਾਂਸਫਰ
ਗੋਲ ਚੌਰਸਾ ਟੇਬਲ।
ਚੌਰਸ ਉਹ ਤਾਂ ਦੇਖ ਲਿਓ।
ਇੱਕ ਜਿਹੜਾ ਲੰਬੇ ਲੋਟ ਮਿਲਦੇ ਆ ਟੇਬਲ, ਲੰਬੇ ਪੁਰਾਣੇ ਜਮ ਟਾਈਮ ਤੇ, ਤੇ
ਅੰਕਲ ਕੋ ਸਮਾਨ ਆ।
ਮੇਰੇ ਪਾਸ ਸਾਰਾ ਕੁਝ ਹੈਗਾ।
ਉਹਦੇ ਨਾਲ ਦੇ ਵੀ ਦਿਖਾ ਦਿਓ ਮੈਨੂੰ ਦੋ।
ਸੈਂਟਰ ਟੇਬਲ ਰੈਕਟੈਂਗਲ ਵੀ ਕਹਿੰਦੇ, ਉਹ ਸ਼ੀਸ਼ੇ ਵਾਲਾ ਤੁਹਾਡਾ ਉਹ
ਲੱਕੜੀ ਦੇ ਆ ਤਾਂ ਦੋਹੇ ਪਲਾਈ ਵਾਲੇ।
ਮੈਂ ਤਾਂ ਫਿਰ ਪ੍ਰਿੰਟਡ ਦਊਂਗਾ, ਟਰਾਂਸਪੇਰੈਂਟ ਤਾਂ ਇਹਨਾਂ ਨੂੰ ਦਊਂਗਾ ਨਾ।
ਹਾਂ
ਉਹ ਚੌਰਸ ਹੈ ਨਾ, ਸ਼ੀਸ਼ਾ ਦਿਖਦਾ ਰਹੇਗਾ।
ਹਾਂ,
ਅਸੀਂ ਉਹ ਟਰਾਂਸਪੇਰੈਂਟ ਤਾਂ ਵਿਛਾਣਾ ਜੇ ਉਹਦੇ ਤੇ ਸਕ੍ਰੈਚ ਵਗੈਰਾ ਨਾ ਪਵੇ, ਠੀਕ ਹੈ ਨਾ?
ਹਾਂਜੀ, ਹਾਂ ਹਾਂ, ਬਿਲਕੁਲ ਜੀ।
ਫਿਰ ਟੇਬਲ ਦੀ ਉਮਰ ਉਹ ਡਬਲ ਹੋ ਜਾਏਗੀ।
ਹਾਂਜੀ ਹਾਂ।
ਜਿੱਦਾਂ ਅਸੀਂ ਗਲਾਸ ਰੱਖਦੇ ਜਾਂ ਕੱਪ ਰੱਖਦੇ, ਉਹ ਹਲਕਾ ਜਿਹਾ ਪੈਂਦਾ ਸਕ੍ਰੈਚ, ਫਿਰ ਨਹੀਂ ਪਏਗਾ।
ਹੂੰ, ਆਪਣੇ ਕੋ ਕਿਆ ਕਿਆ ਮਿਲ ਜਾਂਦਾ ਕਈ ਵੈਸੇ ਸਾਰਾ ਸਿਸਟਮ?
ਮੇਰੀ ਸ਼ਾਪ ਦਾ ਨਾਮ ਹੈ ਮੁਸਕਾਨ ਹੈਂਡਲੂਮ।
ਹਾਂਜੀ।
ਸਾਡੇ ਕੋਲ ਹੈਂਡਲੂਮ ਦਾ ਘਰ ਦਾ ਕੋਈ ਵੀ ਸਮਾਨ ਹੈ, ਮਿਲ ਜਾਏਗਾ। ਬੈੱਡ ਸ਼ੀਟਸ, ਕਰਟਨ ਵਗੈਰਾ, sofa cover, bed sheets, towel ਵਗੈਰਾ, ਕੰਪਨੀ ਅੱਛੀ ਮਿਲ ਜਾਏਗੀ ਸਾਰੀ। ਟਰਾਈਡੈਂਟ ਵਗੈਰਾ, ਐਕਸਪੋਰਟ ਕੁਆਲਿਟੀ ਦੇ ਸਾਰੇ ਮਿਲ ਜਾਣਗੇ। ਬੈੱਡ ਕਵਰ ਵਗੈਰਾ, ਟੌਪ ਸ਼ੀਟਸ ਵਗੈਰਾ, ਏਸੀ ਸ਼ੀਟ ਵਗੈਰਾ, ਏਸੀ ਸੈੱਟ ਵਗੈਰਾ ਸਾਰੇ ਹੀ ਮਿਲ ਜਾਣਗੇ ਆਪਕੋ। ਬਲੈਂਕਟ, ਕੁਇਲਟ, ਰਜਾਈ ਔਰ ਸੈੱਟ ਵਗੈਰਾ ਸਾਰੇ, ਵਿਆਹ ਸ਼ਾਦੀ ਦੇਣਾ ਲੈਣੇ ਵਾਲਾ।
ਬਸ ਬਣ
ਇਹ ਦੇਖੋ,
ਠੀਕ ਹੈ।
ਗਿਆ,
ਟਰਾਂਸਪੇਰੈਂਟ ਦਿਖਾਇਆ ਐਗਜ਼ੈਕਟ ਉਹਦੇ ਤੇ ਵਿਛਾਣੇ ਵਾਸਤੇ। ਔਰ ਸਾਡੇ ਕੋਲ ਨਾਪ ਸਾਰਾ ਹੀ ਹੁੰਦਾ ਤਕਰੀਬਨ।
ਬਸ ਇਹ ਆ ਜਾਣਾ।
ਹੂੰ।
ਇਹ ਦੇਖੋ, ਇਹਨਾਂ ਨੇ ਕਹਿਤਾ ਆ ਗਿਆ ਤੇ ਆ ਹੀ ਜਾਂਦਾ, ਕਿਉਂਕਿ ਅਸੀਂ ਵੀ ਸਟੈਂਡਰਡ ਸਾਈਜ਼ ਹੀ ਉਹੀ ਰੱਖਿਆ ਹੈਗਾ ਜੋ ਆਂਦਾ ਹੈਗਾ। ਫਿਰ ਇਹਨਾਂ ਨੂੰ ਛੋਟਾ ਦੇ ਦਈਏ, ਬੜਾ ਦੇ ਦਈਏ, ਉਹਦਾ ਕੋਈ ਫਾਇਦਾ ਨਹੀਂ ਹੈ ਨਾ।
ਹਾਂਜੀ ਹਾਂ,
ਇਹਨਾਂ ਦੇ ਮੈਂ ਘਰ ਗਿਆ, ਇੱਕ ਆਈਡੀਆ ਵਿੱਚ ਲਾ ਕੇ ਦੇ ਰਿਹਾ, ਪਰ ਐਗਜ਼ੈਕਟ ਹੀ ਆਏਗਾ।
ਬਿਲਕੁਲ।
ਸਹੀ ਗੱਲ।
ਹਾਂਜੀ ਹਾਂਜੀ, ਰੋਜ਼ ਦਾ ਕੰਮ ਆ ਅੰਕਲ ਨੇ ਫੋ
ਅੰਨੇ ਬੜੀ ਦੁਕਾਨ ਖੋਲ ਲਈ, ਹੁਣ ਚੱਲਦਾ ਹੀ ਆ।
ਇਹਨਾਂ ਨੇ ਤਾਂ ਮੈਨੂੰ ਉੱਥੇ ਘਰੇ ਤਾਂ ਲਜਾ ਲਿਆ, ਇਹਦਾ ਨਾਪ ਲੈ ਲੈ, ਇਹਦਾ ਨਾਪ ਲੈ।
ਮੈਂ ਕਿਹਾ ਇੰਨੀ ਬੜੀ ਦੁਕਾਨ ਖੋਲ ਲਈ, ਹੁਣ ਤਾਂ ਨਾਪ ਦਾ ਐਸਟੀਮੇਟ ਹੋਣਾ ਹੀ ਆ ਨਾ।
ਤੁਸੀਂ ਮੇਰਾ ਦਿਮਾਗ ਚੱਕਤਾ ਨਾ ਨਾਪ ਦਵਾ ਦਵਾ ਕੇ।
ਬਿਲਕੁਲ।
ਕੋਈ ਨਹੀਂ, ਉਹ ਤੁਹਾਨੂੰ ਚਾਹ ਪਾਣੀ ਪਿਲਾ ਦੂੰਗੇ ਜਾਂਦੇ ਜਾਂਦੇ।
ਉਹ ਫੇਰ ਕੀ ਹੋ ਗਿਆ?
ਇਹਨਾਂ ਨੂੰ ਟਿੱਕੇ ਖਿਲਾ ਦਿਓ, ਬਾਜ਼ਾਰ ਖਤਮ
ਹਾਂ, ਕਿਆ
ਇਹ ਨਹੀਂ ਕੁਛ ਖਲਾਉਂਦੇ,
ਹੁੰਦਾ ਨਾ।
ਹੈ?
ਇਹ ਤਾਂ ਨਹੀਂ ਕੁਛ ਖਲਾਉਂਦੇ ਮੈਨੂੰ।
ਚਲੋ ਮੈਂ ਖਿਲਾ ਦੂੰਗਾ, ਮੈਂ ਪੈਸੇ ਦੇ ਦੂੰਗਾ ਤੁਹਾਨੂੰ, ਇਹਨਾਂ ਨੂੰ ਖਿਲਾ ਦੂੰਗਾ।
ਹੱਦ ਹੋ ਗਈ ਮਾਸੀ ਜੀ।
ਮਜ਼ਾਕ ਕਰਦੀ ਹਾਂ ਮੈਂ।
ਕੋਈ ਨਾ,
ਨਹੀਂ, ਕੋਈ ਗੱਲ ਨਹੀਂ,
ਨਹੀਂ ਚਲੋ।
ਸਾਨੂੰ ਪਤਾ ਨਾ ਸਾਡੀ ਮਾਸੀ ਕਿਹੋ ਜਿਹੀ ਆ।
ਮਜ਼ਾਕ 'ਚ ਖਾ ਵੀ ਲਓਗੇ ਤਾਂ ਕਿਆ ਹੋ ਗਿਆ, ਕਿਹੜਾ ਕੋਈ ਉਹ।
ਹੂੰ।
ਜਿਹੜਾ ਮੈਂ ਸੋਫਾ ਕਵਰ ਦੇ ਰਿਹਾ, ਬਹੁਤ ਅੱਛਾ ਦੇ ਰਹੇ ਹਾਂ। ਉਹਦੇ ਵਿੱਚ ਇਹ ਹੈ ਕਿ ਤੁਹਾਡਾ ਪੜੋਸੀ ਪੜੋਸੀ ਵੀ ਕਹੂਗਾ ਵਾਓ, ਤभी ਆਪ ਲੈ ਕੇ ਆਣਾ ਆਪਣੇ ਬ੍ਰਦਰ ਔਰ ਸਿਸਟਰ ਔਰ ਭਾਬੀ ਨੂੰ।
ਹੂੰ, ਬਿਲਕੁਲ ਬਿਲਕੁਲ ਜੀ।
ਬਹੁਤ ਵਧੀਆ ਪੀਸ ਦੇ ਰਿਹਾ ਔਰ ਚੱਲਣ ਵਾਲਾ, ਇਹ ਨਹੀਂ ਹੈ ਕਿ ਹਾਂ ਦੇਤਾ ਓਕੇ ਬਾਏ ਫਿਰ ਆਣਾ।
ਬ੍ਰਦਰ ਵੀ ਛੋਟਾ ਹੈ, ਸਿਸਟਰ ਵੀ ਛੋਟੀ
ਇਹਦੀ ਭਾਜੀ
ਕੋਈ ਨਹੀਂ, ਮਾਸੀ ਦਾ ਲੜਕਾ, ਮਾਸੀ ਦੀ ਬਹੂ, ਮਾਸੀ ਦਾ ਕੁਛ ਜਾਂ ਭੂਆ।
ਹੈ, ਸਾਰੇ ਮੇ ਤਾਂ ਜਮਾ ਹੀ ਛੋਟੇ ਛੋਟੇ ਆ, ਕੀ ਕਰਾਂ।
ਚੱਲ ਜਿਹੜੇ ਬੜੇ ਆ ਉਹਨਾਂ ਨੂੰ ਲਿਆਈਓ, ਛੋਟਿਆਂ ਨੂੰ ਉਹਨਾਂ ਨੂੰ ਪੜਨ ਦੋ।
ਬੜਿਆਂ ਦੇ ਵਿਆਹ ਹੋ ਲਏ ਮੇਰੇ ਤੇ ਜਿਹੜੇ ਬੜੇ ਆ।
ਫਿਰ ਉਹਨਾਂ ਨੂੰ ਹੀ ਲੈ ਕੇ ਆਣਾ, ਸੋਫਾ ਕਵਰ ਤਾਂ ਉਹਨੂੰ ਹੀ ਦੇਣੇ ਆ।
ਓਹੋ, ਚੀਜ਼ਾਂ ਤਾਂ ਲੈਣੀਆਂ।
ਜਿਹੜੇ ਪੜ੍ਹਦੇ ਉਹਨਾਂ ਨੂੰ ਤਾਂ ਸਕੂਲ ਭੇਜਣਾ ਕਿ ਬਾਈ।
ਚਲੋ ਇਹ ਠੀਕ ਹੈ, ਤੁਸੀਂ ਵਧੀਆ ਦੇ ਦਿੱਤਾ ਹੈ।
ਬਿਲਕੁਲ ਜੀ ਬਿਲਕੁਲ, ਹਾਂ।
ਹਾਂ, ਫਿਰ ਬੈਸਟ ਦਊਂਗੇ ਤਾਂ ਹੀ ਤੁਹਾਡੇ ਵੀ ਬ੍ਰਦਰ
ਤੇ ਆ ਵੀ ਕਲਰ ਵੈਸੇ ਬਹੁਤ ਸੋਹਣਾ ਤਾ।
ਹਾਂ, ਆਪਾਂ ਨੂੰ ਦੇਖ ਕੇ ਆਉਣਗੇ ਹੋਰ ਨੌ।
ਭਾਬੀ ਕਹੇਗੀ ਨਾ ਨਾ। ਹਾਂ, ਤੁਹਾਡੀ ਭੂਆ ਦੀ ਬਹੂ ਜਿਹੜੀ ਹੈ ਉਹ ਆਏਗੀ, ਜਿਹੜੀ ਉਹ ਬਾਹਰ ਗਈ ਹੋਈ ਉਹ ਆ ਜਾਏਗੀ, ਕੋਈ ਤਾਂ ਕੋਈ ਆਊਗਾ।
ਬਾਹਰ ਵਾਲਿਆਂ ਨੂੰ ਵੀ ਇਹ ਚੀਜ਼ਾਂ ਦਾ ਜ਼ਿਆਦਾ।
ਭੂਆ ਦੇ ਵੀ ਨਿਆਣੇ ਛੋਟੇ, ਮਾਸੀ ਦੇ ਨਿਆਣੇ ਵੀ ਛੋਟੇ ਆ।
ਉਹ ਬੜੀ ਮਾਸੀ ਨਹੀਂ ਰੱਖੀ, ਬੜਾ ਭੂਆ ਨਹੀਂ ਰੱਖਿਆ।
ਨਹੀਂ, ਸਾਡੀਆਂ ਭੂਆ ਉਹਦਾ ਬਾਹਰ ਬਹੁਤ ਬੈਠੀਆਂ ਜੀ।
ਹਾਂ,
ਉਹ ਭੂਆ ਰਾਈ ਬਹੁਤ ਬੈਠੀਆਂ ਬਾਹਰ ਸਾਡੀਆਂ, ਜਿਹੜੀਆਂ ਵੀਡੀਓ ਦੇਖ ਰਹੀਆਂ ਇਸ ਟਾਈਮ ਤੁਹਾਡੀਆਂ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ, ਹਾਂ।
ਇਹ ਬਲੈਕ ਆਊਟ ਹੈ, ਅੱਛਾ ਹੈ, ਨੌ ਫੁੱਟ ਦਾ।
ਪਰਦੇ ਦੀ ਕੁਆਲਿਟੀ ਬਹੁਤ ਵਧੀਆ।
ਨਹੀਂ ਹਾਂ, ਕੱਪੜਾ ਦੇਖ ਲਓ ਲੈ।
ਤੇ ਵੀਰ ਜੀ ਕਹਿੰਦੇ ਵੀ ਇਹਦੇ ਵਿੱਚ ਧੁੱਪਾਂ ਐਂਟਰ ਨਹੀਂ ਕਰ ਸਕਦੀ।
ਧੁੱਪ ਨਹੀਂ ਆਏਗੀ।
ਹੂੰ, ਲੈਦਰ ਹੀ ਲੱਗਦਾ ਜੀ।
ਮੈਂ ਵੀ ਸੋਚਦੀ ਆ ਆਪਣੇ ਕਮਰੇ ਦੇ ਫਿਰ ਚੇਂਜ ਕਰੂੰਗੀ, ਵੀਰ ਜੀ ਨੂੰ ਲੈ ਕੇ ਆਉਂਗੀ।
ਹਾਂਜੀ, ਵੈਸੇ ਕਿ ਕਿਆ ਰੇਂਜ ਇਹਦੀ?
ਫੋਨ
ਇਹਦਾ ਪ੍ਰਾਈਸ ਵਗੈਰਾ ਕੀ ਹੈ ਵੀਰ ਜੀ?
ਹੈਲੋ,
ਫੋਨ ਆ ਗਿਆ ਜੀ, ਫੋਨ, ਦੋ ਮਿੰਟ।
ਥੋੜਾ ਫੋਨ ਆ ਗਿਆ ਉਹਨਾਂ ਨੂੰ। ਇਹ ਕੱਪੜਾ ਵਧੀਆ ਯਾਰ ਇਹ।
ਦਸ ਮਿੰਟ ਤੱਕ
ਹੂੰ,
ਨਹੀਂ, ਮੈਂ ਗ੍ਰੀਨ ਕਲਰ ਦੀ ਉਹ ਪਾਉਣ ਨੂੰ ਫਿਰਦੀ ਸੀ, ਕਿਆ ਕਹਿੰਦੇ ਉਹਨੂੰ, ਨੈਟ, ਮੈਂ ਤਰਪਾਲ ਲਈ ਦੱਸੀ ਜਾਂਦੀ ਉਹਨੂੰ।
ਉਹ ਨੈਟ ਜਿਹਾ ਹੁੰਦਾ ਜਿਹੜਾ।
ਉਹ 'ਚ ਵੀ ਫਾਇਦਾ।
ਲੈ ਲਓ, ਲੈ ਲਓ, ਲੈ ਲਾਂਗੇ, ਚਾਰ ਲੈ ਲਓ।
ਨਹੀਂ, ਉਹ ਵੀ ਹਾਂਜੀ, ਅ, ਸਾਡੇ ਨਾ ਬਾਹਰ ਜਿੱਦਾਂ ਹੁਣ ਉਹ ਤਾਂ ਸੂਰਜ ਛਿਪਦਾ ਫੇਰ ਆ ਜਾਂਦੀ ਧੁੱਪ। ਉੱਦਾਂ ਦਾ ਸ਼ੈੱਡ ਪਿਆ ਵਾ ਚਾਰੇ ਪਾਸੇ।
ਨਹੀਂ, ਇਹਦੇ ਚ ਨਹੀਂ ਆਈ ਇਹ ਬਲੈਕ ਇਹਦੇ ਚ ਨਹੀਂ।
ਪਾਪਾ ਜੀ, ਇਹਦਾ ਕੀ ਪ੍ਰਾਈਸ ਹੈ?
ਇਹ ਸਾਰੀ ਗੱਲਾਂ ਦਾ ਆਂਦਾ ਹੈ ਕਿ ਜੋ ਮਰਜ਼ੀ ਕੋਈ ਸਟੋਰੀ ਬਣਾਏ, ਸਿਰਫ ਪੰਜ ਸੌ ਰੁਪਏ ਦਾ ਹੀ ਦਊਂਗਾ ਨੌ ਫੁੱਟ ਦਾ। ਡਿਕੋਰ ਦਾ ਵਧੀਆ ਕੁਆਲਿਟੀ, ਛੇ ਸੌ ਰੁਪਏ ਰੇਟ ਹੈ, ਤੁਹਾਨੂੰ ਸਾਢੇ ਛੇ ਸੌ ਮਿਲਿਆ ਤਾਂ ਖੁਸ਼ ਖੁਸ਼ ਹੋ ਕੇ ਲੈ ਕੇ ਜਾਣਾ।
ਨਹੀਂ, ਤੁਸੀਂ ਕਿੰਨੇ ਪੀਸ? ਇੱਕ ਵੀ ਆਹ ਇਕੱਲੇ ਇੱਕ ਪੰਜ ਸੌ ਦਾ ਹੈ।
ਇੱਕ ਪੀਸ। ਹਾਂ, ਬਲੈਕ ਆਊਟ।
ਕਿੰਨੇ ਪੀਸ ਪੈਂਦੇ ਉਹ 'ਚ?
ਚਾਰ ਪੈਣੇ
ਚਾਰ।
ਤਿੰਨ ਇੱਧਰ ਆ, ਦੋ ਦਰਵਾਜ਼ੇ ਨੂੰ ਆ।
ਦਰਵਾਜ਼ੇ ਵਾਲੇ ਤਾਂ ਚੱਲ ਜਾਣਗੇ, ਕੋਈ ਚੱਕਰ ਨਹੀਂ।
ਔਰ ਖਿੜਕੀ 'ਚ ਧੁੱਪ
ਫੇਰ ਉਹ-
ਖਿੜਕੀ ਦੀ ਜ਼ਿਆਦਾ ਲੋੜ ਆ।
ਆਣੀ ਹੈ।
ਬਸ ਖਿੜਕੀ ਨੂੰ ਹੀ ਲਾਉਣੇ ਆ।
ਮੈਂ ਤਿੰਨ ਪਰਦੇ ਲੱਗਣੇ ਸਿਰਫ।
ਹੂੰ, ਤਿੰਨ ਪਏ ਵੇ।
ਤਿੰਨ ਪੰਦਰਾਂ ਸੌ ਦੇ ਹਨਾ,
ਦੀਦੀ ਨੇ ਕਿੱਥੇ
ਹਾਂ
ਹੂੰ
ਇੱਕ ਕਰੀਮ ਲਾਜੂ, ਇੱਕ ਦੋ ਬਰਾਊਨ ਲਾ ਜਾਣਗੇ।
ਹਾਂ,
ਹੂੰ
ਸੋਹਣਾ ਲੱਗੇਗਾ।
ਚੈੱਕ ਕਰੋ,
ਤੁਸੀਂ ਚੈੱਕ ਕਰੋ ਕਿ ਇਹ ਮੋਟੇ ਕੱਪੜਾ ਹੈ
ਘੈਂਟ ਬਹੁਤ।
ਉਰੇ ਤਾਂ ਲਾਉਣ ਦੀ, ਬਾਕੀ ਤਾਂ ਕਿਤੇ ਲਾਉਣ ਦੀ ਜ਼ਰੂਰਤ ਨਹੀਂ ਹੈਗੀ, ਖਿੜਕੀਆਂ ਕੋਲੇ ਲੱਗਣੇ ਆ ਬਸ।
ਖਿੜਕੀ ਦੀ ਲੋੜ ਆ
ਔਰ ਜਿੱਧਰ ਧੁੱਪ ਹੈ ਉਧਰ ਹੀ
ਹੂੰ
ਫਿਰ ਖਿੜਕੀ 'ਚ ਤਾਂ ਤਿੰਨੇ ਲੱਗਦੇ ਆ।
ਲਗਾਉਣ ਦੀ ਲੋੜ ਹੈ।
ਸਾਢੇ ਚਾਰ।
ਔਰ ਇਹ ਸਟਿਚਿੰਗ ਔਰ ਰਿੰਗ ਦੇਖੋ,
ਤੁਹਾਡੇ ਜ਼ਿਆਦਾ ਲੰਬੀ ਖਿੜਕੀ ਜਿਹੜੀ ਪਰਲੇ ਕਮਰੇ ਦੀ ਆ,
ਜਿਹੜੀ ਮੇਰੇ ਕਮਰੇ ਦੀ ਹੈ, ਮੈਂ ਉੱਥੇ ਗੱਲ ਕਰਦੀ ਹਾਂ
ਉਧਰ ਧੁੱਪ ਨਹੀਂ ਹੈ ਨਾ ਹੈਗੀ,
ਉੱਥੇ ਤਾਂ ਫਿਰ ਚਾਰੇ ਲੱਗਣਗੇ। ਇਹਨਾਂ ਦੀ ਜ਼ਿਆਦਾ ਲੰਬੀ, ਦਰਵਾਜ਼ਾ ਵਿੱਚ ਐਡ ਆ।
ਮੈਂ ਬਸ।
ਚੌੜੀ ਜ਼ਿਆਦਾ। ਚਾਰ ਲੈ ਲਓ, ਪੰਜ ਲੈ ਲਓ।
ਹੂੰ। ਨਹੀਂ, ਪਹਿਲਾਂ ਕਿੰਨੇ? ਤਿੰਨ ਆ ਜੈਸਮੀਨ ਉੱਥੇ?
ਚਾਰ ਹੈ ਜੀ।
ਚਾਰ।
ਚਲੋ ਚਲੀਏ ਲੰਗਾ।
ਦੋ ਦਰਵਾਜ਼ੇ ਕੋਲ ਲਾਏ।
ਉਹਨਾਂ ਦੀ ਲੰਬਾਈ ਵੀ ਤਾਂ ਛੋਟੀ ਹੋਊਗੀ।
ਇਹ ਇਹਦੀ ਚੜਾਈ ਕਿੰਨੀ ਹੋ ਜਾਂਦੀ ਭਾਜੀ ਇੱਕ ਪਰਦੇ ਦੀ ਜੀ?
ਚਾਰ ਫੁੱਟ ਹੁੰਦੀ ਪਰਦੇ ਦੀ ਚੌੜਾਈ।
ਫਿਰ ਤਾਂ ਫਿਰ ਤਾਂ ਤਿੰਨੇ ਆਉਣੇ ਆ।
ਉਹਦੀ ਕਿੰਨੇ ਦੀ ਤੁਸੀਂ ਲੈ ਕੇ ਤੇ ਫਿਰ ਤੁਸੀਂ ਕਿੰਨੇ ਦੀ ਲੈ ਕੇ ਆਏ ਤੇ ਹੋ?
ਹਾਂ, ਉਹਦੀ ਚੜਾਈ ਮੈਨੂੰ ਲੱਗਦਾ ਹੈ
ਸਾਰੇ ਦੀ ਸਟੈਂਡਰਡ ਸਾਈਜ਼ ਹੁੰਦਾ, ਚਾਹੇ ਸਸਤਾ ਲਓ, ਮਹਿੰਗਾ ਲਓ, ਚਾਰ ਫੁੱਟ ਹੀ ਹੁੰਦਾ ਹੈ।
ਨਹੀਂ, ਫਿਰ ਤਾਂ ਤਿੰਨ। ਹਾਂਜੀ ਹਾਂ ਹਾਂ ਹਾਂ। ਫਿਰ ਤਾਂ ਉਹ ਮੈਨੂੰ ਲੱਗਦਾ ਸਾਢੇ ਕੁ ਚਾਰ ਸੌ ਦਾ ਪੜਦਾ ਹੈ ਆਪਣਾ।
ਨਹੀਂ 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 ਨਹੀਂ, ਸਟੈਂਡਰਡ ਸਾਈਜ਼, ਚਾਹੇ ਹਜ਼ਾਰ ਰੁਪਏ ਵਾਲਾ ਲਓ, ਚਾਹੇ ਸੌ ਰੁਪਏ ਵਾਲਾ, ਚਾਰ ਫੁੱਟ ਦਾ ਹੀ।
ਹਾਂਜੀ ਹਾਂ ਹਾਂ। ਨਹੀਂ, ਮੈਂ ਉਹਦੀ ਗੱਲ ਕਰਦਾ, ਇਹ ਤੁਸੀਂ ਦੱਸਿਆ ਪੰਜ ਸੌ ਦਾ,
ਜਿਹੜਾ ਸਾਡੇ ਘਰ ਲਾਇਆ ਵਾ ਨਾ, ਉਹ ਇਹੀ ਲੈ ਕੇ ਗਏ ਤੇ ਕਿਸੇ ਤੋਂ ਆ ਕੇ।
ਉਹ ਆਇਆ ਵਾ ਸਾਢੇ ਕੁ ਚਾਰ ਸੌ ਦਾ।
ਉਹ ਪਤਲਾ, ਉਹ ਪਤਲਾ,
ਪਤਲਾ ਤਾਂ ਹੈਗਾ, ਉਹ
ਹੂੰ
ਉਹ ਚ ਧੂਪ ਧੁੱਪ ਵੀ ਆਉਂਦੀ।
ਐਸਟੀਮੇਟ ਲਾਣੇ ਆ ਵੀ ਉਹ ਕਿੰਨਾ ਕੁ ਲੰਬਾ ਸੀ, ਕਿੰਨਾ ਚੌੜਾ ਸੀ, ਉਹ ਗੱਲ ਕਰ ਰਹੇ ਤੁਹਾਡੇ ਨਾਲ
ਹੂੰ
ਉਹ ਤਾਂ ਤੁਸੀਂ ਰੇਟ ਵੀ ਦੱਸੇ ਤਾਂ ਨਾ ਹੁਣ ਸਾਢੇ ਚਾਰ ਸੌ ਦਾ ਜਿਹੜਾ ਲੈ ਗਏ ਤੇ ਉਹ ਪਤਲਾ ਤਾਂ, ਇਹ
ਉਹ।
ਹੂੰ।
ਮੈਂ ਤੁਹਾਨੂੰ ਪੰਜ ਸੌ ਦਾ ਮੋਟਾ ਦੇ ਰਿਹਾ, ਵਧੀਆ ਦੇ ਰਿਹਾ। ਇਹ ਵੀ ਤਾਂ ਹੈਗੀ ਨਾ ਗੱਲ ਵਿੱਚ।
ਉਹ ਤਾਂ ਠੀਕ ਆ ਅੰਕਲ ਜੀ।
<laughs>
ਕਿਉਂ ਜੀ?
ਪਿਆਰ ਤੇ ਦਸਤੂਰੀ ਦੇ ਜਾਂਦਾ ਹੋਰ ਜਦੇ ਕੰਮ ਨਿਬੜ ਜਾਣਾ ਤਾਂ ਲਵਾਏ ਤਾਂ ਤਾਂ ਵਿਆਹ ਨੂੰ ਆਉਣੇ ਉਹ।
ਨਹੀਂ, ਉਹ ਡਿਜ਼ਾਈਨ ਡਿਜ਼ਾਈਨ ਉਹਦਾ ਵਧੀਆ ਬਿੰਦੀ। ਹਾਂਜੀ, ਨਾ ਨਾ, ਵਿਆਹ ਤੇ ਤਾਂ ਉਹ ਤਾਂ ਬਾਈ ਦੇ ਵਿਆਹ ਦੇ ਲੱਗੇ ਵੇ ਜੀ।
ਫੇਰ ਤਾਂ ਚੱਲ ਠੀਕ ਵੇ, ਤਾਂ ਚੇਂਜ ਕਰਨ ਦਾ ਹੱਕ ਬਣਦਾ ਫੇਰ ਨੀ ਮੈਂ ਕਹਿੰਦੀ
ਮੇਰੀ ਗੱਲ
<laughs> ਉਹਦਾ ਉਹਦਾ ਜਦ ਐਂਟਰੀ ਕਰੀ ਤੀ ਨਵੇਂ ਮਕਾਨ 'ਚ, ਜਦ ਹੀ ਲੱਗੇ ਹੋਏ ਉਹ।
ਹਨਾ, ਫੇਰ ਤਾਂ ਚੱਲ ਚੇਂਜ ਕਰ ਲਾ।
ਫਿਰ ਭੁਲੇਖਾ ਪੈਂਦਾ, ਗਾਹਕ ਕਹਿ ਦੂਗਾ ਕਿ ਦੇ
ਹਾਂਜੀ ਹਾਂ। ਨਹੀਂ ਚਲੋ ਦੇਖਦੇ, ਪਹਿਲੀਆਂ ਤਰੀਕਾਂ ਪਾ ਚੇਂਜ ਹੋਣੇ ਆ।
ਕਰਤਾਰ ਪਰਸਨ ਪਹਿਲੀ ਤਰੀਕ ਆ ਗਈ ਭਾਜੀ, ਐਂ ਕਰਿਓ ਫਿਰ
ਕੱਲ ਹੈ।
ਕੱਲ ਨੂੰ।
ਹੁਣ ਕੱਲ ਨੂੰ ਹੈ, ਫਿਰ ਆਏ ਕਰ ਮੈਂ ਅੱਜ ਲੈ ਜੰਨੀ ਆ ਆ ਬੰਦਾ ਇੱਥੇ ਦੁੱਧ ਪਾਉਣ ਆਉਂਦਾ ਸਾਡੇ।
ਹਾਂ
ਭਾਜੀ ਆਪਣਾ ਹੈਗਾ ਦੁੱਧ ਦਾ ਕੰਮ ਜੀ। ਦੇਖੋ ਦੋਜੀਆਂ ਕੋਲ ਤਾਂ ਪੈਸੇ ਪਹਿਲੀਆਂ ਤਰੀਕਾਂ 'ਚ ਹੀ ਹੁੰਦੇ ਕਿ
ਕੋਈ
ਫਿਰ ਕੱਲ ਨੂੰ ਇੱਥੇ ਫਿਰ ਮੈਂ ਜੀ ਫੜ ਲੈਣੇ,
ਨਹੀਂ ਜੀ?
ਐ ਕਰ, ਸਾਰਾ ਸਮਾਨ ਸਿਲੈਕਟ ਕਰ ਗਈ, ਸਮਾਨ ਸਾਰਾ ਉਰੀ ਰੱਖ ਜਾ, ਕੱਲ ਨੂੰ ਮਿੱਤਰ ਤੇਰੇ ਪੈਸੇ ਦੇ ਕੇ ਚਲੇ ਜਾਊਗਾ, ਸਮਾਨ ਲੈ ਜੂਗਾ।
ਕਹਿੰਦਾ ਪੈਸੇ ਲਿਆਓ।
ਇਹ ਵੀ ਗੱਲ ਠੀਕ ਆ।
ਨਹੀਂ ਨਹੀਂ, ਆਪ ਆਈ ਲੈ ਲੈ, ਧੁੱਪ ਨਾ ਆਵੇ ਜਿਹੜੇ ਆ ਪਰਦਾ ਡਾਰਕ ਲੈਣੇ, ਦੋ ਪਰਦੇ ਡਾਰਕ ਹੋ, ਇੱਕ ਲਾਈਟ ਹੋ ਜਾਏਗਾ, ਕੰਟਰਾਸਟ ਬਣ ਜਾਣਾ, ਔਰ ਕਮਰਾ ਖੁੱਲ ਜਾਣਾ। ਜੇ ਇੱਕ ਪਰਦੇ ਦੀ ਲੋੜ ਹੋਰ ਹੋਈ ਤਾਂ ਲੈ ਜਾਣਗੇ।
ਨਹੀਂ ਚਲੋ ਦੇਖ ਲਓ।
ਅਹ ਨਹੀਂ ਚਲੋ।
ਨਹੀਂ, ਆਈਡੀਆ ਕਿ ਤਿੰਨ ਲੱਗਣੇ, ਚਾਰ ਲੱਗਣੇ, ਪੰਜ, ਉਹ ਤਾਂ ਲਗਾ ਕੇ ਹੀ ਪਤਾ ਲੱਗੇਗਾ ਨਾ।
ਨਹੀਂ ਨਹੀਂ, ਮੈਨੂੰ ਪਤਾ ਕਿਆ ਗੱਲ ਹੁੰਦੀ
ਹੂੰ।
ਜਿੰਨੇ ਬਲਬ ਪਾਓਗੇ ਉਹਨਾਂ ਸੋਹਣਾ ਲੱਗੂ।
ਹੁਣ ਉੱਥੇ ਮੇਰੀ ਬੜੀ ਭੈਣ ਬੈਠੀ ਪਤਾ ਹਨਾ, ਮੈਨੂੰ ਐ ਵੀ ਉਹਨਾਂ ਨੇ ਵੀ ਲਵਾਉਣੇ ਤੇ ਫਿਰ ਹੁਣ ਮੈਂ ਕਹਿੰਦੀ ਵੀ ਕਿਸੇ ਦਿਨ ਅਸੀਂ ਦੋਵੇਂ ਇਕੱਠੇ ਆ ਜਾਈਏ,
ਨਹੀਂ ਫਿਰ
ਆ ਜਿਓ,
ਮੈਂ ਏਦਾਂ
ਗੱਲ ਪਤਾ ਕੀ ਆ,
ਆ ਜਿਓ, ਆ ਜਿਓ,
ਕਹਿਣਾ ਚਾਹੁੰਦੀ ਆ।
ਜੇ ਫਿਰ ਚੇਂਜ ਕਰਨੇ ਆ ਫਿਰ ਸਾਰੇ ਘਰ ਦੇ ਹੀ ਕਰੂੰਗੇ।
ਫਿਰ ਮੈਂ ਹੋਰ ਵੈਰਾਈਟੀ ਦਿਖਾਊਂਗਾ।
ਹਾਂ, ਇਹ ਗੱਲ ਵੀ ਪੁਆਇੰਟ ਵਾਲੀ ਹੈ।
ਹਾਂਜੀ ਹਾਂ। ਫਿਰ ਜੇ ਚੇਂਜ ਕਰਨੇ ਫਿਰ।
ਜਦ ਭੈਣ ਆਊਗੀ ਨਾ, ਫਿਰ ਅਸੀਂ ਹੋਰ ਪਰਦੇ ਵੀ ਦਿਖਾਉਂਗੇ ਨਾ,
ਹਾਂ,
ਹਾਂਜੀ ਹਾਂ ਹਾਂ।
ਹਾਂ, ਹੋਰ ਕਲਰ ਚ।
ਗੱਲ ਇਹ ਵੀ ਆ ਵੀ ਫੇਰ ਤਾਂ ਨਾ ਸਾਰੇ ਕਮਰਿਆਂ 'ਚ ਬਦਲਵਾਏ।
ਸਾਰੀ ਵੈਰਾਈਟੀ ਨਾਲੇ ਦੇਖ ਕੇ ਆਉਂਗਾ, ਦਿਮਾਗ 'ਚ
ਹਾਂਜੀ ਹਾਂ।
ਮੈਂ ਉਹੀ ਕਹਿੰਦੀ ਨਾ।
ਰੱਖਾਂਗੇ ਪਰਦੇ ਲੈਣ ਚੱਲੇ ਅੱਜ, ਕਿ ਫਿਰ ਪਰਦੇ ਦਾ ਸੋਚ ਵਿੱਚ ਰੱਖਾਂਗੇ, ਫਿਰ ਉਦਾਂ ਦਾ ਹੀ ਸੋਚ ਹੋਊ।
ਹਾਂਜੀ ਹਾਂ, ਜਿੱਦਾਂ ਹੁਣ ਅੱਜ ਸੋਫੇ ਦੀ ਸੋਚ ਲੈ ਕੇ ਆਏ ਤੇ ਜੀ ਵੀ ਆਹ ਚੀਜ਼ ਇਦਾਂ।
ਹਾਂ, ਐਗਜ਼ੈਕਟ ਮਿਲ ਗਿਆ।
ਹਾਂਜੀ ਹਾਂ, ਉੱਕਣਾ ਫਿਰ ਪਰਦੇ ਦੀ ਲਹਿਦੇ ਉਹ ਕਰਕੇ ਆਉਂਗੇ।
ਚੱਲ ਦੀਦੀ ਨਾਲ ਕਰੂੰਗੀ ਸਲਾਹ ਵੀ ਆਹ ਦੀਦੀ ਆਹ ਵੀ ਪੰਜ ਸੌ ਦਾ ਬਿਨਾਂ ਧੁੱਪ ਵਾਲਾ ਹੈਗਾ, ਵੀ ਹੁਣ ਆਪਾਂ ਕਿਸੇ ਦਿਨ ਜਾ ਕੇ ਦੇਖ ਆਉਂਗੀ ਆ।
ਉਹਦੀ ਸਾਈਜ਼ ਵੀ ਲੈ ਕੇ ਆਈਓ।
ਹਾਂ।
ਥੋੜੇ ਜਿਹੇ ਪੈਸੇ ਉਹ ਜੋੜ ਲੈਂਦੀ, ਥੋੜੇ ਜਿਹੇ ਮੈਂ ਜੋੜ ਲੈਂਦੀ ਆ। ਆਹੋ, ਫਿਰ ਹੁਣ ਇੱਕ ਤਰੀਕ ਦਾ ਪਤਾ ਨਹੀਂ ਕਦ ਆਉਂਦੀ ਆ।
ਹੋਰ ਕ
ਹਲੇ ਮੇਰਾ ਚਾਰ ਹਜ਼ਾਰ ਰੁਪਇਆ ਖੜਾ ਤੁਹਾਡੇ ਵੱਲ, ਯਾਦ ਰੱਖੋ।
ਅੱਛਾ,
ਆ ਚੱਲ ਸੌਫੇ ਦਾ ਕੱਪੜਾ ਦਵਾ ਦੇਣਾ ਉਹਨਾਂ ਨੇ।
ਜੇ ਪਤਾ ਕਿਆ ਗੱਲ ਹੈ ਜੀ ਮਾਸੀ, ਚਾਰ ਹਜ਼ਾਰ ਪਤਾ ਕਿੱਦਾਂ ਬਣਿਆ? ਜੇ ਮੈਂ ਪੰਜ ਸੌ ਲੈ ਲਿਆ ਤਾਂ ਕਹਿਣਾ ਹਜ਼ਾਰ ਹੋ ਗਿਆ ਜੀ।
ਹਾਏ ਵੇ, ਮੈਨੂੰ ਸਿਖਾ ਦਿੰਦੀ, ਤੇਰੇ ਚਾਚੇ ਨਾਲ ਮੈਂ ਲੜ ਲੈਂਦੀ।
ਮੈਂ ਪੱਕੀ ਆ, ਪੱਕੀ ਵਪਾਰਨ।
ਇਹ ਮੇਰੇ ਨਾਲ ਤਾਂ ਕਦੇ ਨਹੀਂ ਕਰਿਆ ਨੇ ਐਵੇਂ ਤੂੰ ਕਹਿ ਮਾਸ ਚਾਚੇ ਨੂੰ।
ਲੈ ਪ- ਮੇਰੇ ਆਹ ਦੇਖ ਲਓ।
ਮਾਸੀ ਪਤਾ ਕਾਹਤੇ ਨਹੀਂ ਕਰਿਆ ਤੁਹਾਡੇ ਨਾਲ? ਸੁਣੋ, ਤੁਸੀਂ ਕਹਿ ਦਿੰਦੇ ਸੋਫੇ ਮੈਂ ਮੰਗ ਨਹੀਂ।
ਤੁਸੀਂ ਹੈਗੇ ਸਾਊ ਬੰਦੇ।
ਮਾਸੀ ਸਾਊ ਆ, ਹਾਂ ਸਾਰੇ ਸਾਊ ਆ ਜੀ, ਮੈਂ ਹੀ ਚਲਾਕਾ।
ਭਾਜੀ। ਲੈ
ਮੈਂ ਜੇ ਮਾਸੀ ਨੂੰ ਕਹਾਂ, ਮਾਸੀ ਮੈਨੂੰ ਆਹ ਚੀਜ਼ ਚਾਹੀਦੀ, ਮਾਸੀ ਨੂੰ ਚੱਕ ਚੱਕ ਚੱਕ, ਇੱਧਰ ਸੌ ਇਨਕੁਆਰੀਆਂ ਹੁੰਦੀਆਂ
ਨਾ ਨਾ, ਤੁਸੀਂ ਵੀ ਸਾਊ ਹੈ, ਚਲੋ ਘਰ ਦਾ ਸਮਾਨ ਤਾਂ ਬਣਾਉਂਦੇ।
ਲੈ।
ਪਹਿਲਾਂ
ਨਹੀਂ ਨਹੀਂ, ਪਹਿਲੇ ਮੈਨੂੰ ਤਾਂ ਹੁਣ ਮੇਰੇ ਨਿਆਣੇ ਨੇ ਕਿਹਾ, ਫਿਰ ਮੈਂ ਤਾਂ ਤਾਂ ਕਹਿਣਾ ਵੀ ਲੈ ਲਾ।
ਹਾਂ,
ਤਾਂ ਇੱਧਰ ਸੌ
ਬਾਅਦ ਚ ਤੇਰਾ ਜਿਹੜਾ
ਸਹੀ ਗੱਲ।
ਇਨਕੁਆਰੀਆਂ।
ਚਾਚਾ ਲੜਦਾ ਉਹ ਨੀ ਇਹਨਾਂ ਨੂੰ ਪਤਾ।
ਉਹ ਬਈ ਬਹੁਤ ਜ਼ਿਆਦਾ।
ਜਦ ਮੈਂ ਕਹਿਣਾ ਮਾਸੀ ਲੜਦੀ ਸਾਡੀ, ਚਾਚਾ ਸਾਊ ਆ।
ਹਾਂ।
ਨਾ ਅਸੀਂ ਕਹਿ ਦਿੰਦੇ ਵੀ ਅਸੀਂ ਲੈ ਕੇ ਆਏ ਆ।
ਨਹੀਂ ਨਹੀਂ, ਘਰ ਦਾ ਹੀ ਸਮਾਨ ਬਣਾਉਂਦੇ ਲੇਡੀਜ਼, ਉਹ ਕਿਹੜਾ ਕੋਈ ਗੇਰਦੇ ਆ ਕਿ ਭਾਈ ਇਹ ਬੋਤਲ ਪੀ ਲਈ, ਉਹ ਪੰਜ
ਨਹੀਂ ਨਹੀਂ, ਬਿਲਕੁਲ ਬਿਲਕੁਲ, ਹਾਂਜੀ।
ਦੇਖੋ ਕਿ ਨਜਾਇਜ਼ ਤਾਂ ਕੁਛ ਨਹੀਂ, ਜਾਂ ਖਾਣ ਪੀਣ ਉਹ ਵੀ
ਸੌ ਦੀ ਹੋ ਗਈ ਜੀ, ਹੋ ਗਈ। ਹਾਂ,
ਹੂੰ।
ਪਤਾ ਖਾਣ ਪੀਣਾ, ਜਾਂ ਸੂਟ ਲੈ ਲੈਣੇ, ਜਾਂ ਬਸ ਘਰ ਦਾ ਸਮਾਨ, ਉਸ ਤੋਂ ਇਲਾਵਾ ਕੀ ਲੈਣਾ
ਘਰ ਦਾ ਸਮਾਨ ਤੋਂ ਬਗੈਰ ਲੇਡੀਜ਼ ਨੂੰ ਸੁੱਝਦਾ ਹੀ ਨਹੀਂ ਕੁਛ,
ਸੁੱਝਦਾ ਨਹੀਂ ਹੈ।
ਹਾਂ, ਇਹ ਤਾਂ ਹੈ ਜੀ ਬਿਲਕੁਲ।
ਕਿ ਚਾਰ ਰਿਸ਼ਤੇਦਾਰ ਆ ਗਏ ਤਾਂ ਮੈਂ ਸੰਭਾਲ ਲੂੰਗੀ।
ਹੂੰ।
ਜੈਂਟਸ ਦਾ ਗੱਪਾਂ ਮਾਰੀ ਜਾਂਦੇ, ਆਪਣੀ ਬੋਤਲ ਖੋਲੀ, ਆਪਣਾ ਪੀਆ ਖਾਇਆ, ਹਾਂ ਭਾਈ ਬਿਸਤਰਾ ਨਹੀਂ ਵਿਛਾਇਆ ਇੱਧਰ ਹੈ ਹੀ ਨਹੀਂ।
ਪਰ ਸਾਡੇ ਤਾਂ ਚਲੋ ਅੰਮ੍ਰਿਤਧਾਰੀ ਆ।
ਨਹੀਂ, ਸਾਡੇ ਨਹੀਂ ਹੈ ਜੀ ਕੋਈ ਵੀ ਬੋਤਲ।
ਸਾਡੇ ਚਲੋ ਵਧੀਆ ਬੰਦੇ, ਵੈਸੇ ਆਈਡੀਆ ਕਹਿ ਰਹੇ ਆ ਵੀ
ਆਈਡੀਆ ਆਈਡੀਆ ਆਈਡੀਆ
ਹਾਂ,
ਕਈ ਘਰਾਂ 'ਚ ਇਦਾਂ ਦੀ ਸਿਚੁਏਸ਼ਨ ਹੁੰਦੀ ਆ।
ਹੋ ਜਾਂਦੀ ਆ ਜਾਂਦੀ ਹੈ, ਪਰ
ਬਿਲਕੁਲ ਬਿਲਕੁਲ,
ਬਾਕੀ ਫਿਰ ਗੱਪਾਂ ਮਾਰੂ ਤਾਂ ਸਾਰੇ ਤੇਜ਼ ਆ, ਚਾਹੇ ਅੰਮ੍ਰਿਤਧਾਰੀ ਹੋਣ ਚਾਹੇ ਦੂਜੇ ਹੋਣ।
ਸਾਰੇ ਸਭ ਜੋੜ। ਹਾਂ, ਉਹ ਤਾਂ ਫਿਰ ਹੈ ਹੀ ਨਹੀਂ।
ਸਹੀ ਗੱਲ।
ਕਹਿਣ ਦਾ ਮਤਲਬ।
ਲਓ ਜੀ, ਪਹੁੰਚ ਗਏ ਸਮਾਰਟ ਮਾਲ। ਉਰੇ ਤੇ ਸਮਾਨ ਲੈਣੇ ਤੇ ਇੱਕ ਦੋ ਸਮਾਨ ਬਾਈ ਜੀ ਉਰੇ ਵੀ ਬਹੁਤ ਵਧੀਆ ਤੇ ਵਧੀਆ ਪਿਆ। ਜੋ ਤੁਹਾਡਾ ਦਿਲ ਕਰਦਾ ਉਹ ਚੀਜ਼ ਲੈ ਲਓ ਉਰੇ। ਉਹ ਪਰਲੀ ਸਾਈਡ ਸਟੀਲ ਦਾ ਇਹ ਸਮਾਨ ਸਾਰਾ, ਤੇ ਇੱਧਰ ਪਲਾਸਟਿਕ ਦਾ ਹੈ। ਹੂੰ ਜੋ ਦਿਲ ਕਰਦਾ ਉਹ ਲੈ ਲਓ। ਇੱਕ ਨੰਬਰ ਚੀਜ਼ ਹੈ ਜੀ। ਤੇ ਉਰੇ ਵੈਸੇ ਮੈਨੂੰ ਲੱਗਦਾ ਸ਼ਾਇਦ ਵੀਡੀਓ ਅਲਾਊਡ ਹੈ ਨਹੀਂ, ਤਾਂ ਕਰਕੇ ਤੁਹਾਨੂੰ ਛੋਟਾ ਜਿਹਾ ਸ਼ਾਰਟ ਲੈ ਕੇ ਦਿਖਾਇਆ ਆਪਾਂ ਨੇ। ਇੱਧਰ ਫਿਰਦੀ ਸਾਡੀ ਸੰਗਤ, Maggi pasta,
ਵੀ
Maggi pasta.
ਮਾਸੀ ਸੌ ਰੁਪਏ ਦਾ ਲੈ ਲਾ,
ਲੈ ਲੰਮੀ ਖਾਣ ਨੂੰ ਬਣਾ ਲੂੰਗੀ ਨਿਆਣਿਆਂ ਨੂੰ। ਤਾਂ ਲੈ ਲੈਣਾ।
ਇੱਕ ਤੂੰ ਲੈ ਲੈ, ਇੱਕ ਮੈਨੂੰ ਦੇ ਦੀ ਬਸ। ਉਹ ਇਹ ਤੇ ਮੂੰਗ ਦਾਲ ਦੇਖਿਓ ਮੈਂ ਵੀ ਕਿੱਥੇ ਹੈਗੀ ਆ।
ਮੂੰਗ ਦਾਲ ਦੇਖ ਲੈਂਦੇ ਹਾਂ।
ਆਹ ਦੇਖੋ ਤੁਸੀਂ, ਆਹ ਦੇਖੋ ਤੁਸੀਂ, ਕੋਈ ਨਹੀਂ, ਆਹ
ਕਿੱਥੇ ਮੂੰਗ ਦਾਲ ਹੈ?
ਮੂੰਗ ਦਾਲ ਆ,
ਲੈਣੀ ਆ ਯਾਰ ਮੈਂ ਮੂੰਗ ਦਾਲ।
ਲੈ ਲਾ ਫਿਰ ਜੇ ਤੇਰਾ
ਲੈ ਲਾ ਫਿਰ,
ਕਿੰਨੇ ਦੀ ਆ ਇਹ?
ਜੀ ਕਰਦਾ।
ਇੱਕ ਸੌ ਚੌਂਤੀ ਰੁਪਏ ਦੀ ਹੈ।
ਲੈ ਲਾ, ਖਾ ਲਈ ਪਰ
ਚੱਲ ਲੈ ਲਾ ਫਿਰ, ਤਾਂ ਗਿਆ ਜੇ ਖਾ ਲੂੰਗੀ ਤਾਂ ਹੈ।
ਉਹ ਤਾਂ ਆਪਣੀ ਖਾ ਹੋਣੀ ਹੈਗੀ ਹੈ, ਮੈਂ ਜੋ ਚੀਜ਼।
ਥੋੜੀ ਥੋੜੀ ਬਣਾ ਕੇ ਖਾਊਂਗੀ।
ਹਾਂ ਹਾਂ।
ਭਾਰੀ ਹੋ ਗਈ ਮਿੱਤਰਾ ਇਹ। ਬਸ ਕਿੱਥੇ ਆ?
ਪਰਸ ਖੋ ਗਈ।